ਮੰਮੀ, ਗੋਹਾ ਸੱਟ ਕੇ ਹਟੇ ਹੋ?
ਹਾਂ ਪੁੱਤ, ਹਾਂ।
ਅੱਛਾ, ਨੀਰਾ ਜੀ ਵੀ ਪਾਤਾ ਹੈ?
ਹਾਂ।
ਚਲ ਪਸ਼ੂ ਖੋਲਣਾ ਰਹਿ ਗਏ, ਉਹ ਖੋਲ ਕੇ ਬੰਨ ਦਿਓ ਇੱਥੇ ਤੁਸੀਂ।
ਮੈਂ ਖੋਲ ਲਿਆਉਣੀ ਆ।
ਆ ਨਹੀਂ ਨਹੀਂ ਮਾਂ, ਕੋਈ ਨਾ, ਰੁੱਕ ਕੇ ਖੋਲ ਲਈ।
ਹਾਂ।
ਉਹ ਤੇਰੇ ਨਾਲ ਗੱਲ ਕਰਨੀ ਸੀਗੀ ਮਾਂ ਇੱਕ।
ਚਾਹ ਪੀਣੀ ਹੈ?
ਹੁਣ ਨਹੀਂ ਨਹੀਂ ਮਾਂ, ਚਾਹ ਤਾਂ ਮੈਂ ਆਪੇ ਬਣਾ ਕੇ ਪੀ ਲੂੰ, ਨਾਲ ਮੈਂ ਤੈਨੂੰ ਪਿਆ ਦੂੰ ਹੈ ਚਾਹ ਬਣਾ ਕੇ।
ਤੂੰ ਪੁੱਤ?
ਫਿਰ ਕੀ ਹੁੰਦਾ ਮਾਂ, ਲੱਗੇ ਬਣਾਉਂਦੀ ਨਹੀਂ ਹੁੰਦੀ ਸੀ ਘਰੇ ਮੈਂ।
ਹਾਂ, ਪਰ ਟਾਈਮ ਹੋ ਗਿਆ ਪੁੱਤ ਤੇਰੇ ਹੱਥ ਦੀ ਚਾਹ ਪੀਤੀ ਨੂੰ।
ਨਾ ਕੋਈ ਨਾ ਮਾਂ, ਅੱਜ ਬਣਾ ਕੇ ਦੇ ਦੂੰ ਚਾਹ। ਉਹ ਨਾ ਅਹ, ਮੈਂ ਕਹਿੰਦੀ ਸੀ, ਲਾਡੀ ਨੇ ਨਾ ਪੰਜਾਹ ਹਜ਼ਾਰ ਫੜਿਆ ਸੀ ਕਿਸੇ ਤੋਂ, ਜਦੋਂ ਆਪਾਂ ਸਾਂਝੇ ਘਰ 'ਚ ਸੀਗੇ, ਉਦੋਂ ਵੀਰੇ ਨੂੰ ਲੋੜ ਸੀ ਨਾ, ਤੇ ਹੁਣ ਉਹਨਾਂ ਨੇ ਤਾਂ ਮੋੜਿਆ ਨਹੀਂ ਹੈਗਾ, ਲਾਡੀ ਨੂੰ ਮੋੜਨਾ ਪਊਗਾ। ਤੇ ਉਹਨੂੰ ਵਾਰੀ-ਵਾਰੀ ਫੋਨ ਲਾ ਕੇ ਤੰਗ ਕਰੀ ਜਾਂਦੇ ਆ। ਜਿਹੜੇ ਪੈਸੇ ਸੀ ਸਾਰੇ ਆਪਾਂ ਘਰ ਤੇ ਲਾਤੇ ਆ, ਸਮਾਨ ਸਮੂਨ ਖਰੀਦ ਕੇ ਲਿਆਂਦਾ ਸਾਰਾ ਨਵਾਂ ਹੈ।
ਤੇ ਫਿਰ ਪੁੱਤ ਮੈਂ ਕੀ ਕਰ ਸਕਦੀ ਆ? ਧੋ ਲੈ ਪੁੱਤ।
ਮੈਂ ਧੋ ਲੈਣੀ। ਮੈਂ ਮੈਂ ਪੁੱਛਦੀ ਸੀ, ਕੋਈ ਹੱਲ ਹੋ ਜਾਊਗਾ?
ਹੱਲ ਪੁੱਤ ਮੈਂ ਤਾਂ ਕਿਹਦੇ ਕੋਲ ਮੰਗ ਸਕਦੀ ਆ ਪੁੱਤ, ਤੈਨੂੰ ਪਤਾ ਤਾਂ ਹੈ ਸਾਰਾ ਕੁਝ ਤਾਂ ਤੁਹਾਨੂੰ ਵੰਡ ਕੇ ਦੇਤਾ।
ਅਮ, ਮਾਂ ਕਰ ਤਾਂ ਤੂੰ ਸਕਦੀ ਹੈ ਹੱਲ।
ਲੈ ਪੁੱਤ, ਮੈਂ ਕਿਹਦੇ ਦਰ 'ਚ ਜਾ ਕੇ ਮੰਗਤੀ ਬਣਾ, ਕਿੱਥੋਂ ਲਿਆਵਾਂ ਮੈਂ ਪੈਸੇ? ਪੰਜਾਹ ਹਜ਼ਾਰ ਰੁਪਈਆ ਜ਼ਿਆਦੇ ਨੇ ਪੁੱਤ।
ਮਾਂ, ਹੱਲ ਤਾਂ ਤੂੰ ਬਾਹਲੇ ਪੈਸੇ ਦਾ ਕਰ ਸਕਦੀ ਆ, ਥੋੜਿਆਂ ਦਾ ਨਹੀਂ।
ਉਹ ਕਿਵੇਂ ਪੁੱਤ?
ਮਾਂ, ਆ ਜਿਹੜੇ ਕੰਨਾਂ 'ਚ ਪਾਏ ਆ।
ਨਾ ਨਾ ਪੁੱਤ, ਹੈ ਲੈ ਦੱਸ, ਇਹ ਤਾਂ ਤੇਰੇ ਬਾਪੂ ਨੇ ਕਰਵਾ ਕੇ ਦਿੱਤੇ ਸੀ, ਉਹਦੀ ਨਿਸ਼ਾਨੀ ਹੈ, ਐ ਕਿਵੇਂ ਦੇ ਦਾਂ?
ਮਾਂ, ਅਸੀਂ ਕਿਹੜਾ ਵੇਚਣੇ ਆ, ਬੈਂਕ 'ਚ ਧਰ ਕੇ ਪੈਸੇ ਲੈ ਲਾਂਗੇ ਇੱਕ ਵਾਰੀ, ਬਾਅਦ ਜਦੋਂ ਸਾਡੇ ਕੋਲ ਪੈਸੇ ਆਏ ਅਸੀਂ ਛੁਡਾ ਲਾਂਗੇ, ਤੈਨੂੰ ਦੇ ਦਾਂਗੇ।
ਨਾ ਨਾ ਪੁੱਤ, ਇਹ ਨਹੀਂ ਮੈਂ ਦਿੰਦੀ, ਇਹਨਾਂ ਨੂੰ ਨਾ ਕਿਹੋ ਮੈਨੂੰ ਨਾ।
ਨਾ ਕਿਹਨੂੰ ਪਾ ਕੇ ਦਿਖਾਉਣੇ ਮੈਨੂੰ ਐਂ ਦੱਸ, ਐਸ ਉਮਰੇ ਕੌਣ ਦੇਖ ਰਿਹਾ ਤੇਰੇ ਕੰਨਾਂ 'ਚ ਪਾਏ ਇਹ ਹੈ? ਆਪਦੇ ਪੁੱਤਾਂ ਦਾ ਨਾ ਕਦੇ ਕੁਛ ਬਣਾਇਓ। ਬਣਾਏ ਬਾਪੂ ਨੇ, ਬਾਪੂ ਮਰਿਆ ਤਾਂ ਨਹੀਂ, ਬਾਪੂ ਜਿਉਂਦਾ ਹੀ ਆ।
ਹਾਏ ਹਾਏ, ਐ ਕਾਹਨੂੰ ਕਹਿਨੀ ਐ? ਹੈ ਸੁੱਖੀ ਸੰਦੀ ਉਹ ਕਿਉਂ ਮਰੇ, ਮੈਂ ਮਰਾਂ ਪਹਿਲਾਂ।
ਹਾਂ, ਫਿਰ ਮੇਰੀ ਗੱਲ ਸੁਣ, ਉਹਦੇ ਜਵਾਕ ਅਸੀਂ ਆ, ਹੈ ਲਾਡੀ ਆ, ਉਹਦਾ ਪੋਤੀ ਆ, ਉਹਦੀ ਨਿਸ਼ਾਨੀ ਆ, ਉਹਨੂੰ ਚਾਹੀਦੇ ਆ ਪੈਸੇ, ਆ ਲਾ ਕੇ ਦੇ ਦੇ। ਆ ਨਾਲੇ ਆ ਚੂੜੀਆਂ ਸੋਹਣੀਆਂ ਲੱਗਦੀਆਂ ਤੇਰੇ ਹੱਥਾਂ 'ਚ ਪਾਈਆਂ।
ਹਾਏ ਹਾਏ, ਨਾ ਪੁੱਤ, ਦੇਖੀ ਹਰਪ੍ਰੀਤ ਨੂੰ ਦੇਣੀਆਂ ਨੇ ਇਹ ਮੈਂ।
ਕਿਉਂ ਰੋਟੀ ਹਰਪ੍ਰੀਤ ਲਾ ਕੇ ਦਿੰਦੀ ਆ ਤੁਹਾਨੂੰ? ਲੰਗਰ ਤਾਂ ਅਸੀਂ ਪਕਾਉਣੇ ਆ, ਹੈ ਪੈਸੇ ਤਾਂ ਘਰੇ ਥੋੜੇ ਤੇ ਅਸੀਂ ਲਾਉਣੇ, ਦਵਾਈਆਂ ਬੂਟੀਆਂ ਤੇ ਬਿਮਾਰ ਹੋ ਗਏ ਅਸੀਂ ਚੱਕ ਕੇ ਲੈ ਕੇ ਜਾਂਦੇ ਹਾਂ। ਚੂੜੀਆਂ ਹਰਪ੍ਰੀਤ ਨੂੰ ਦੇਂਗੀ, ਕੀ ਗੱਲ? ਧੀ ਦਾ ਘਰ ਭਰ ਦੇ, ਜਦੋਂ ਵਿਆਹ ਤੇ ਇੰਨੇ ਪੈਸੇ ਲਾਤੇ, ਹੁਣ ਇਹਨੂੰ ਚੂੜੀਆਂ ਦੀ ਕੀ ਲੋੜ?
ਪੁੱਤ, ਕਿਉਂ ਝੂਠ ਬੋਲਦੀ ਐ? ਰੋਟੀ ਟੁੱਕ ਤਾਂ ਮੈਂ ਆਪ ਬਣਾਉਣੀ ਐ, ਮੈਂ ਤਾਂ ਹੱਥ ਫੂਕ ਲੈਨੀ ਆ। ਹੈ ਮੈਨੂੰ ਕੌਣ ਖਵਾਉਂਦਾ ਪੂੜੇ? ਨਾਲੇ ਇਹ ਕਿਵੇਂ ਦੇ ਦਾਂ ਮੈਂ?
ਆ ਹੁਣ ਦੋ ਦਿਨ ਹੀ ਪਕਾਂਗਾ, ਸੁਣਾਈ ਜਾਨੀ ਆ। ਆ ਮੇਰਾ ਨਹੀਂ ਸੀਗਾ ਮਨ, ਮੇਰੀ ਨਹੀਂ ਤਬੀਅਤ ਠੀਕ ਸੀ, ਨਹੀਂ ਪਕਾਂਗਾ। ਲੋਕਾਂ ਨੂੰ ਐ ਕਰ, ਐ ਕਰ, ਬਾਬੇ ਚ ਹੋਕਾ ਦੇ ਉੱਥੇ, ਜੇ ਬਾਬੇ ਦਾ ਸਪੀਕਰ ਹੋਕਾ ਦੇ, ਮੇਰੇ ਨੂੰਹ ਨੇ ਰੋਟੀਆਂ ਨਹੀਂ ਪਕਾਂਗਾ, ਮੈਂ ਪਕਾਂਗਾ ਰੋਟੀਆਂ, ਜਲੂਸ ਕਢਾ ਦੇ ਸਾਡਾ ਜਮਾ।
ਐ ਥੋੜੀ ਕਹਿਨੀ ਆ ਪੁੱਤ ਮੈਂ ਤੈਨੂੰ, ਮੈਂ ਕਿਤੇ ਆਹ ਜਿਹਾ ਕੁਛ ਕੀਤਾ ਹੈਗਾ ਹੈ? ਮੈਂ ਤਾਂ ਉਹੀ ਨਹੀਂ ਕਿਸੇ ਨੂੰ ਕੁਛ ਦੱਸਦੀ।
ਮਾਂ ਲਾ ਕੇ ਫੜਾ ਦੇ, ਆ ਕੰਨਾਂ ਚ ਤੇ ਲਾ ਕੇ ਫੜਾ ਦੇ।
ਨਾ ਨਾ ਪੁੱਤ, ਨਾ, ਇਹ ਨਾ, ਇਹ ਨਾ ਮੰਗ ਮੇਰਾ ਪੁੱਤ।
ਨਾ ਉਧਰ ਦੀ ਵੱਡੀ ਨੂੰਹ ਨੇ ਕਹਿਤਾ, ਉਹ ਤਾਂ ਮਿੰਟਾਂ ਚ ਲਾ ਕੇ ਫੜਾ ਦੂੰ। ਬੇਬੇ ਦੀਆਂ ਐਡੀਆਂ ਐਡੀਆਂ ਵਾਲੀਆਂ ਸੀ ਜਿਹੜੀਆਂ ਉਹਨੂੰ ਚੱਕ ਕੇ ਫੜਾਈਆਂ ਹੋਈਆਂ ਨੇ।
ਪੁੱਤ ਮੈਂ ਪਰ ਇਹ ਨਹੀਂ ਕਿਸੇ ਨੂੰ ਦਿੰਦੀ।
ਮਾਂ
ਨਾ ਪੁੱਤ, ਨਾ ਨਾ
ਮਾਂ ਲਾ ਦੇ, ਆ ਦੇ, ਲਾ ਦੇ ਮਾਂ, ਮਾਂ ਲਾ।
ਪੁੱਤ, ਨਾ ਨਾ ਪੁੱਤ, ਨਾ ਪੁੱਤ,
ਡਰਾਤੀ ਨਾ, ਆ ਖਰਾਬ ਕਰਤੀ, ਹੱਥ ਵੀ ਲਵੇੜ ਤੇ ਮੇਰੇ। ਆ ਕੰਨਾਂ ਚ ਲਾ ਦੇ ਇੱਧਰ ਪਹਿਲਾਂ ਕਿ ਫਿਰ ਕਹੇਂਗੀ ਮਾਂ
ਨਾ ਨਾ ਮਨਿੰਦਰ, ਨਾ ਪੁੱਤ।
ਅਸੀਂ ਕਿਹੜਾ ਖਾਣੇ ਆ, ਦੇ ਦਾਂਗੇ ਤੈਨੂੰ। ਲਾ ਮਾਂ ਇੱਧਰ ਕਰਦੀ ਆ ਲੱਛਣ।
ਹਾਏ ਓ ਰੱਬਾ, ਕਿੱਥੇ ਜਾਵਾਂ, ਕਿਹਨੂੰ ਦੁੱਖ ਸੁਣਾਵਾਂ? ਇਹਨਾਂ ਨੂੰ ਤਾਂ ਹੈ ਹੀ ਨਹੀਂ ਵੀ ਸਾਡੀ ਮਾਂ ਹੈ। ਐ ਲੁੱਟ ਕੇ ਲੈ ਗਈ ਜਿਵੇਂ ਮੈਂ ਕੋਈ ਹੋਰ ਹੋਵਾਂ। ਇਹ ਤਾਂ ਚੋਰਾਂ ਵਾਲੇ ਹੀਲਿਆਂ ਤੇ ਉਤਰੇ ਪਏ ਨੇ। ਹੁਣ ਤਾਂ ਮੈਨੂੰ ਇਹ ਲੱਗਦਾ ਵੀ ਮੈਨੂੰ ਜਿਉਣ ਵੀ ਦੇਣਗੇ ਚੰਗੀ ਤਰ੍ਹਾਂ ਕਿ ਨਾ। ਸਾਰਾ ਦਿਨ ਕੰਮ ਧੰਦਾ ਤਾਂ ਕਰਦੀ ਹੋਈ ਸੀ, ਪਰ ਆਹ ਹਾਲ। ਕੋਈ ਨਾ, ਮੈਂ ਲਾਡੀ ਨਾਲ ਗੱਲ ਕਰੂੰ, ਆਖਰ ਨੂੰ ਮੇਰਾ ਪੁੱਤ ਹੈ, ਮੇਰੀ ਕੁਛ ਤਾਂ ਗੱਲ ਸਮਝੂਗਾ। ਹਾਂ, ਮੈਂ ਲਾਡੀ ਪੁੱਤ ਨੂੰ ਕਹੂੰ, ਆ ਜਾਣ ਦੇ ਉਹਨੂੰ ਹੱਥ ਨੇ, ਲਾਡੀ ਨੂੰ ਕਹੂੰ ਬੇ ਪੁੱਤ, ਮਨਿੰਦਰ ਨੇ ਮੇਰੀਆਂ ਟੂਮਾਂ ਲਾ ਲਈਆਂ। ਹਾਏ ਹਾਏ, ਹਾਂ।
ਲੋਕ ਕਹਿੰਦੇ ਨੇ ਵੀ ਹਵਾ ਕਿਸੇ ਨੇ ਬੰਨੀ ਨਹੀਂ ਹੈਗੀ। ਆ ਦੇਖ ਲੈ, ਇਹ ਹਵਾ ਬੰਨੀ ਹੋਈ ਹੋ ਗਈ ਜਦੋਂ ਛੱਡ ਲਈ ਤੇ ਕਿੰਨਾ ਆਰਾਮ ਆ ਗਿਆ ਨਾਲ ਦੀ ਨਾਲ। ਓਹੋ ਸੋਚਾ ਹੈ, ਲਾਈਟ ਚਲੀ ਗਈ। ਇਹ ਕੀ, ਸੁੱਚ ਆਪਣੇ ਆਪ ਬੰਦ ਹੋ ਗਈ। ਇਹ ਕੀ ਹੋ ਗਿਆ? ਕੀ ਗੱਲ ਭਾਈ, ਤੂੰ ਪੱਖਾ ਬੰਦ ਕਰੀ ਜਾਨੀ ਐ?
ਕਿਉਂ ਕਰਾਂ ਕਿਉਂ ਨਾ?
ਉਹ
ਬਿੱਲ ਕਿਹਨੇ ਭਰਨਾਗਾ? ਐਡੇ ਐਡੇ ਬਿੱਲ ਆਉਂਦੇ ਨੇ ਬਿਜਲੀ ਦੇ।
ਉਹ ਭਾਈ ਬਿੱਲ ਤਾਂ ਆਉਂਦੇ ਆ, ਚੱਲ ਮੰਨੀ ਗੱਲ ਆ, ਪਰ ਹੁਣ ਮੈਨੂੰ ਤਾਂ ਇੰਨੀ ਗਰਮੀ ਪਈ, ਚੱਕਰ ਆਉਣ ਵਾਲੇ ਹੋ ਪਿਆ, ਮੈਂ ਤਾਂ ਮਰਨ ਵਾਲਾ ਹੋਇਆ ਪਿਆ।
ਉਹ ਬਹਿ ਜਾ ਬਹਿ ਜਾ, ਕਿਧਰੇ ਨਹੀਂ ਤੈਨੂੰ ਹੀਟ ਸਟ੍ਰੋਮ ਹੁੰਦਾ, ਪੈ ਜਾ। ਜੇ ਬਾਹਲਾ ਔਖਾਂਗਾ ਨਾ, ਉਹ ਦਰਵਾਜ਼ੇ 'ਚ ਡਾਲਿਆ ਕਰ ਮੰਜਾ।
ਉਹ ਭਾਈ ਆ ਤਾਂ ਹੋਵੇ ਨਾ ਹੋਵੇ, ਪਰ ਮੈਨੂੰ ਐ ਜ਼ਰੂਰ ਲੱਗਦਾ ਵੀ ਮੈਂ ਇਹ ਦੁਨੀਆ ਛੱਡ ਸਕਦਾ ਸੀ, ਇੰਨੀ ਗਰਮੀ ਆਈ ਪਈ ਐ।
ਕਿਹੜੀਆਂ ਦੁਨੀਆ ਛੱਡਣ ਦੀਆਂ ਗੱਲਾਂ ਕਰਦਾ? ਜੇ ਦੁਨੀਆ ਛੱਡਣੀ ਹੁੰਦੀ ਅੱਜ ਨੂੰ ਛੱਡ ਜਾਂਦਾ, ਆ ਸ਼ਰਮ ਨਾਲ ਹੀ ਮਰ ਜਾਂਦਾ ਵੀ ਵੱਡੇ ਨੂੰ ਤਾਂ ਮੈਂ ਕੂੜੇ 'ਚ ਬਿਠਾਤਾ ਤੇ ਛੋਟੇ ਨੂੰ ਮੈਂ ਦੇਤੀ ਕੋਠੀ। ਇਹਦੇ ਨਾਲ ਨਹੀਂ ਤੂੰ ਮਰਦਾ ਜੇ ਸ਼ਰਮ ਨਾਲ ਨਹੀਂ ਮਰਿਆ।
ਹੱਦ ਹੋ ਗਈ ਜਮਾ ਸੋਡੇ ਵਾਲੀ, ਆ ਵੀ ਮਿਹਣੇ ਪੈ ਗਏ ਮੇਰੀ ਝੋਲੀ ਚ ਪੱਲੇ। ਓਏ ਉਹ ਪੜਿਆ ਲਿਖਿਆ ਪਰਿਵਾਰ ਐ, ਓਏ ਉਹ ਕੋਠੀ ਚ ਰਹਿਣ ਵਾਲੇ ਨੇ ਜਵਾਕ, ਆਪਾਂ ਜਿਹੇ ਖੇਤੀ ਧੰਦਾ ਕਰਨ ਵਾਲੇ ਆ, ਤੁਸੀਂ ਇਸ ਘਰ ਚ ਰਹਿਣ ਵਾਲੇ ਹੋ।
ਐਂ ਕਰੋ, ਜੇ ਆਹ ਘਰ ਵੀ ਤੁਹਾਨੂੰ ਐ ਚੁੱਭਦਾ ਗਾ ਨਾ, ਕੁੱਲੀ ਪਾ ਦਿਓ ਸਾਨੂੰ ਸੜਕ ਦੇ ਕਿਨਾਰੇ, ਅਸੀਂ ਉੱਥੇ ਬਹਿ ਜਾਂਗੇ।
ਹੱਦ ਹੋ ਗਈ ਭਾਈ ਸੋਡੇ ਵਾਲੀ ਤਾਂ ਜਮਾ ਹੀ ਕਮਾਲ ਦੀ ਗੱਲ ਆ। ਆ ਹੁਣ ਪੱਖਾ ਛੱਡ ਦੇ, ਮੈਂ ਬਿੰਦ ਆਰਾਮ ਕਰ ਲਾਂ।
ਬਾਪੂ ਮੈਂ ਤੈਨੂੰ ਕਹਿਤਾ ਨਾ, ਪੱਖਾ ਹੁਣ ਨਾ ਹੁਣ ਚੱਲੇ ਨਾ ਬਾਅਦ ਚ ਚੱਲੇ।
ਹਾਂ
ਆਪਦਾ ਮੰਜਾ ਚੱਕ, ਚੱਲ ਮੰਜਾ ਚੱਕ, ਮੈਂ ਤੈਨੂੰ ਕਿਹਾ ਮੰਜਾ ਚੱਕ।
ਤੇ ਲੈ ਕੇ ਕਿੱਥੇ ਜਾਵਾਂ ਮੰਜਾ, ਲਿਜਾਵਾਂ ਕਿੱਥੇ?
ਦੱਸੋਗੇ ਕਿੱਥੇ ਲਿਜਾਣਾ ਮੰਜਾ ਚੱਕ, ਚੱਲ
ਹੱਦ।
ਕੀ ਹੋ ਗਿਆ?
ਆ ਮੰਜਾ ਚੱਕੋ ਤੁਸੀਂ ਮਾੜਾ ਜਿਹਾ।
ਕੀ ਗੱਲ ਹੋ ਗਈ? ਕਿਵੇਂ ਮੰਜਾ ਚੱਕੀ ਜਾਂਦੇ ਹੋ?
ਉਹ ਭਾਈ ਜਿੱਥੇ ਕਹਿੰਦੀ ਆ ਉੱਥੇ ਮੇਰਾ ਮੰਜਾ ਡਾਹ ਦੇ। ਮੈਂ ਤਾਂ ਐ ਸੀ ਹੁਣ ਪੱਖਾ ਚਲਾਇਆ ਸੀ ਬਿੰਦ।
ਉਹ ਤੂੜੀ ਵਾਲੇ ਦਰਵਾਜ਼ੇ 'ਚ ਮੰਜਾ ਡਾਇਆ, ਉੱਥੇ ਸਿੱਧੀ ਖੁੱਲੀ ਹਵਾ ਆਉਂਦੀ ਹੈਗੀ।
ਉਹ
ਹਾਂ ਬਾਪੂ ਸਹੀ ਆ, ਉੱਥੇ ਪੈ ਜਾ ਕਰਦਾ।
ਉਹ ਮੈਂ ਚਾਰ ਦਿਨ ਕੱਟ ਜੂ, ਮੈਨੂੰ ਕੱਟ ਲੈਣ ਦਿਓ, ਚਾਰ ਦਿਨ ਤਾਂ ਕੱਟ ਲੈਣ ਦਿਓ ਪੁੱਤ। ਆਹ ਕੀ ਕਰੀ ਜਾਂਦੇ ਹੋ ਤੁਸੀਂ?
ਕੱਟਣ ਨੂੰ ਅਸੀਂ ਬਾਪੂ ਤੈਨੂੰ ਕੀ ਕਹਿਤਾ, ਉਹੀ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਤੂੰ ਵੀ।
ਠੀਕ ਹੈ, ਇੰਨੀ ਗਰਮੀ ਆ, ਮੈਂ ਗਰਮੀ ਨਾਲ ਬੌਲਾ ਹੋਇਆ ਪਿਆ।
ਓਏ ਪਰ ਉੱਥੇ ਪੈ ਜਾ, ਉੱਥੇ ਵੀ ਤਾਂ ਛਾਂ ਵਧੀਆ, ਉੱਥੇ ਹਵਾ ਚੱਲਦੀ ਐ।
ਸਾਡਾ ਵੀ ਜੀ ਕਰਦਾ ਅਸੀਂ ਪੱਖਾ ਛੱਡਿਆ ਨਹੀਂ ਨਾ।
ਠੀਕ ਹੈ,
ਚਲੋ ਚਲੋ ਚੱਕੋ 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 ਚੱਕੋ।
ਪਤਾ ਨਹੀਂ ਬਾਪੂ ਤੈਨੂੰ ਵੀ ਕੀ ਹੋਇਆ ਪਿਆ।
ਉਹ ਕੱਪੜਿਆਂ ਵਾਲਾ ਟਰੰਕ ਜਿਹਾ ਵੀ ਉਧਰ ਹੀ ਧਰਦੀ।
ਚੱਲ ਚੱਲ ਆ ਜਾ, ਉੱਥੇ ਮੰਜਾ ਢਹਾ ਦੇ ਸੈੱਟ ਕਰਕੇ ਜਾ ਕੇ।
ਉਹ ਡਹਾ
ਮੇਰੀ ਗੱਲ ਸੁਣ ਲੈ, ਬੌਲਾ ਬਣ ਕੇ ਖੜਾ ਰਹਿਣਾਗਾ, ਮਾੜਾ ਮੋਟਾ ਨਾ ਕਰ ਲੈ ਕੁਛ ਜੇ ਹੁੰਦਾਗਾ। ਕੱਪੜੇ ਉਧਰ ਤਾਂ ਇੱਕ ਗੱਲ ਸੁਣ ਲੈ ਮੇਰੀ, ਠੀਕ ਹੈ ਨਾ?
ਹੁਣ ਮੈਂ ਕੀ ਕਰਨਾ ਸੀ?
ਇਹਨੂੰ ਪਿਆਰ ਨਾਲ ਸਮਝਾ ਦੇ, ਰੋਟੀ ਟੋਕੇ ਦਾ ਉੱਥੇ ਹੀ ਪਹੁੰਚ ਜਾ ਕਰੂ, ਇੱਧਰ ਆਵੇ ਹੀ ਨਾ ਇਹ।
ਓਏ ਮੇਰੀ ਗੱਲ ਸੁਣ ਲੈ, ਤੂੰ ਇਹਨੂੰ ਸਵੇਰੇ ਸਵੇਰੇ ਇੱਧਰ ਹੀ ਬਿਠਾ ਲਿਆ, ਠੀਕ ਆ?
ਉਹ ਤੂੰ ਬੁੱਧੂ ਦਾ ਬੁੱਧੂ ਰਹਿਣਾ, ਠੀਕ ਹੈ ਨਾ? ਤੇਰਾ ਨਹੀਂ।
ਤੂੰ ਵੀ ਮਾੜਾ ਦਿਮਾਗ ਤੋਂ ਕੰਮ ਲੈ ਲਿਆ ਕਰ। ਆ ਲੋਕ ਕੀ ਕਹਿਣਗੇ ਰਾਤ ਨੂੰ ਭਾਵੇਂ ਉਹ-
ਕਿਹੜੇ ਲੋਕ, ਕਿਹੜੇ ਲੋਕ, ਕਿਹੜੇ ਲੋਕ? ਜਿਹੜੇ ਛੋਟੇ ਨੂੰ ਕੋਠੀ ਦੇ ਗਏ ਉਹ ਲੋਕ।
ਓਏ ਚਾਚੇ ਤਾਏ ਤਾਂ ਫਿਰ ਵੀ ਆਪਾਂ ਨੂੰ ਬੇਸ਼ਰਮੀ ਕਰਨਗੇ।
ਉਹ ਚਾਚੇ ਤਾਏ ਤੋਂ ਜ਼ਮੀਨ ਬਣਾ ਫਿਰ ਦੇਣਗੇ ਬਸ਼ਰਮੀ। ਕਿਹੜੇ ਚਾਚੇ ਤਾਏ ਦੀ ਗੱਲ ਕਰਦਾ, ਜਿਹੜੇ ਆ ਕੇ ਖੜਦੇ ਨਹੀਂ ਇੱਥੇ? ਮਾਰਦਾ ਗੱਲਾਂ।
ਕੰਮੋ ਮੇਰੀ ਗੱਲ ਸੁਣ, ਇਹ ਸਾਰੀ ਗੱਲ ਨਾ ਜੇ ਕੁੜੀ ਨੂੰ ਪਤਾ ਲੱਗੇ ਨਾ ਤਾਂ ਉਹ ਕਰੂਗੀ, ਮੂੰਹ ਮੋਟਾ ਜਿਹਾ ਕਰੂਗੀ। ਮਾੜਾ ਮੋਟਾ ਦੇਖ ਲਿਆ ਕਰ।
ਕੁੜੀ ਨਾ ਕਿ ਉਹ ਜੱਜ ਲੱਗੀ ਆ ਸਾਡੇ ਤੇ।
ਉਹ ਜੱਜ ਲੱਗੀ ਨਾ ਲੱਗੀ, ਪਰ ਧੀਆਂ ਭੈਣਾਂ ਤਾਂ ਸਭ ਦੇ ਸਾਂਝੀ ਹੁੰਦੀਆਂ ਨੇ ਯਾਰ, ਤੈਨੂੰ ਵੀ ਪਤਾ ਚੱਲ ਇੰਨਾ।
ਤੈਨੂੰ ਬਾਹਲਾ ਡਰ ਆਪਦੀ ਭੈਣ ਦਾ? ਮੈਂ ਨਹੀਂ ਡਰਦੀ ਡਰਦੀ, ਆਉਣ ਦੇ। ਹਾਂ, ਕਰ ਲੂੰ ਗੱਲ ਉਹਦੇ ਨਾਲ ਵੀ ਮੈਂ।
ਯਾਰ ਤੂੰ ਐਂ ਕਿਉਂ ਕਰਦੀ ਹੁੰਨੀ ਆ? ਮੈਂ ਤੈਨੂੰ ਉਹੀ ਕਹਿ ਰਿਹਾ ਵੀ ਦਿਨੇ ਇੱਧਰ ਜੇ ਪੈਂਦਾ ਪਹਿਲਾਂ ਨਹੀਂ, ਫਿਰ ਕਿਉਂ ਰਾਤ ਨੂੰ ਉੱਥੇ ਪੈ ਜਾ ਕਰੂਗਾ ਉਹ।
ਮੇਰੀ ਗੱਲ ਸੁਣ ਲੈ, ਮੈਂ ਮਸਾਂ ਸਫਾਈਆਂ ਕਰਦੀ ਆ, ਉਧਰੋਂ ਐਡਾ ਐਡਾ ਗਿੱਟਿਆਂ ਤੇ ਰੇਤਾ ਹੁੰਦਾ, ਇੱਥੇ ਆ ਕੇ ਬਹਿ ਜਾਂਦਾ, ਠੀਕ ਆ? ਭਾਈ ਮੇਰੇ ਤੋਂ ਤਾਂ ਨਹੀਂ ਚੱਲੀਦਾ, ਠੀਕ ਆ ਨਾ? ਨਹੀਂ ਮੈਂ ਵਗ ਜਾਨੀ ਆ ਪੇਕੇ, ਗੱਲ ਖਤਮ।
ਉਹ ਯਾਰ ਮੈਂ ਮੇਰੇ ਕਹਿਣ ਦਾ ਮਤਲਬ ਇਹ ਥੋੜੀ ਕੰਮੋ।
ਲਾਡੀ ਪੁੱਤ, ਗੱਲ ਕਰਨੀ ਸੀ ਇੱਕ ਤੇਰੇ ਨਾਲ।
ਕੀ ਗੱਲ ਕਰਨੀ ਐ ਮਾਂ?
ਪੁੱਤ ਦੇਖੀ ਮੇਰੇ ਹੱਥ ਤੇ ਆਹ ਦੇਖ ਮੇਰੇ ਕੰਨ, ਜਮਾ ਸੁੰਨੇ ਕਰਤੇ ਮਨਿੰਦਰ ਨੇ, ਮੈਥੋਂ ਖੋ ਕੇ ਲੈ ਕੇ ਆਈ ਆ ਟੂਮਾ।
ਉਹ ਮਾਂ ਕੁਝ ਨਹੀਂ ਹੁੰਦਾ, ਫਿਰ ਕੀ ਹੋ ਗਿਆ ਹੈ? ਨਾਲੇ ਕੀ ਕਰਨੇ ਸੀ ਹੁਣ ਤੂੰ ਟੂਮਾ? ਜੇ ਉਹਨੇ ਲਵਾ ਲੀਆਂ ਤਾਂ ਉਹਦੇ ਵਿੱਚ ਕੋਈ ਰਜਾ ਤਾਂ ਹੋਊਗੀ ਹੈ, ਕੋਈ ਗੱਲ ਤਾਂ ਹੋਊਗੀ। ਨਾਲੇ ਗੱਲ ਸੁਣ, ਹੁਣ ਤੂੰ ਆਈਡੀਆਂ ਮਹਿੰਗੀਆਂ ਟੂਮਾ ਪਾ ਕੇ ਗਲੀ ਗਵਾਂਢ ਜਾਂਦੀ ਐ, ਤੈਨੂੰ ਪਤਾ ਚੋਰੀਆਂ ਚੱਕੀਆਂ ਹੁੰਦੀਆਂ ਨੇ, ਕੋਈ ਕੰਨ ਪੱਟ ਕੇ ਲੈ ਗਿਆ ਫਿਰ ਦੱਸ ਕੀ ਕਰੇਂਗੀ? ਭੱਜ ਲੇਂਗੀ ਮਗਰ?
ਉਹ ਤਾਂ ਪੁੱਤ ਤੇਰੀ ਗੱਲ
ਗੋਡੇ ਤੇਰੇ ਪਹਿਲਾਂ ਦੁਖਦੇ ਆ, ਦੱਸ।
ਫਿਰ ਪੁੱਤ ਹੁਣ ਮੈਂ ਐ ਵੀ ਵਧੀਆ ਨਹੀਂ ਲੱਗਦੀ ਨਾ, ਮੈਂ ਤਾਂ ਹਜੇ ਸੁਹਾਗਣ ਆ।
ਉਹ ਕੋਈ ਗੱਲ ਨਹੀਂ, ਫਿਰ ਮੈਂ ਲਿਆ ਦੂੰਗਾ ਆਰਟੀਫੀਸ਼ੀਅਲ ਆਉਂਦਾ ਹੋਇਆ ਉਧਰੋਂ, ਤੂੰ ਉਹ ਪਾ ਲਈ।
ਤੇ ਚੂੜੀਆਂ ਤਾਂ ਮੈਂ ਹਰਪ੍ਰੀਤ ਨੂੰ ਦੇਣੀਆਂ ਸੀ, ਮਨਿੰਦਰ ਨੇ ਲਾ ਲਈਆਂ।
ਤੇ ਫਿਰ ਉਹ ਕਿਹੜਾ ਖਾ ਜੂਗੀ ਮਾਂ, ਤੂੰ ਐਵੇਂ ਮਰੀ ਜਾਂਦੀ ਐ ਤੂੰ। ਕੋਈ ਨਹੀਂ, ਜਦੋਂ ਉਹਨੂੰ ਦੇਣੀਆਂ ਹੋਈਆਂ ਉਦੋਂ ਫੜ ਲਈ ਉਸ ਤੋਂ।
ਲੈ ਪੁੱਤ, ਤੂੰ ਤਾਂ ਕਾਮਲੀਆਂ ਗੱਲਾਂ ਕਰਦਾ, ਇੱਕ ਵਾਰੀ ਮੇਰੇ ਸਾਹਮਣੇ ਕਹਿ ਤਾਂ ਦੇ ਮਨਿੰਦਰ ਨੂੰ।
ਲੈ ਕੀ ਕਹਿਦਾ ਫਿਰ ਉਹਨੂੰ ਮੈਂ? ਤੂੰ ਐਵੇਂ ਸਾਡੇ ਚ ਕਲੇਸ਼ ਪਾਏਂਗੀ ਮਾਂ। ਮੇਰੀ ਗੱਲ ਸੁਣ ਲੈ, ਠੀਕ ਹੈ? ਕਿਤੇ ਨਹੀਂ ਜਾਂਦਾ ਤੇਰਾ ਸਿਆਉਣਾ, ਸਿਆਉਣਾ ਘਰ ਦੇ ਵਿੱਚ ਹੀ ਆ। ਕੋਈ ਗੱਲ ਨਹੀਂ, ਮਨਿੰਦਰ ਨਾਲ ਮੈਂ ਆਪੇ ਗੱਲ ਕਰ ਲੂੰਗਾ, ਤੇ ਤੂੰ ਨਾ ਸਾਨੂੰ ਐਵੇਂ ਲੜਾਉਣ ਵਾਲੀਆਂ ਗੱਲਾਂ ਨਾ ਕਰਿਆ ਕਰ। ਸਿਆਉਣਾ ਹੀ ਆ, ਕੋਈ ਖੋਆ ਨਹੀਂ ਵੀ ਉਹ ਖਾ ਜੂਗੀ।
ਪੁੱਤ ਮੈਂ ਲੜਾਉਂਦੀ ਥੋੜੀ ਆ, ਮੈਂ ਤਾਂ ਸਿਰਫ ਤੈਨੂੰ ਦੱਸਦੀ ਆ ਵੀ ਤੈਨੂੰ ਐ ਮੈਂ ਵਧੀਆ ਲੱਗਦੀ ਆ ਪੁੱਤ।
ਉਹ ਵਧੀਆ ਲੱਗਣ ਨੂੰ ਮਾਂ ਹੁਣ ਤੂੰ ਸਾਰੀ ਉਮਰ ਦਾ ਹੰਢਾ ਲਈ, ਸਾਰੀ ਉਮਰ ਤੂੰ ਪਾ ਕੇ ਰੱਖਿਆ ਸਿਆਉਣਾ, ਹੁਣ ਦੱਸ ਕੀ ਕਰਨਾ ਤੂੰ, ਕਿਹਨੂੰ ਦਿਖਾਉਣਾ ਪਾ ਕੇ?
ਹੈ
ਬਾਪੂ ਨਾਲ ਹੁਣ ਤੂੰ ਕਦੇ ਇਕੱਠੀ ਹੋ ਨਹੀਂ ਸਕਦੀ ਵੀ ਬਾਪੂ ਨੂੰ ਦਿਖਾਉਣਾ ਹੋਊਗਾ। ਜਦੋਂ ਬਾਪੂ ਇੱਧਰ ਆਊਗਾ ਤੂੰ ਉੱਧਰਲੇ ਘਰੇ ਜਾਣਾ ਹੋਊਗਾ। ਹੈ ਉਹ ਇਹ ਹਿਸਾਬ ਦਾ ਤਾਂ ਫੈਸਲਾ ਹੋਇਆ ਆਪਣਾ ਪੰਚਾਇਤ 'ਚ ਬੈਠ ਕੇ। ਫਿਰ ਇਹੋ ਜਿਹੀਆਂ ਗੱਲਾਂ ਕਰਦੀ ਐ, ਬੁੜੀ ਤੂੰ ਹੋਈ ਪਈ ਐ।
ਚਲ ਠੀਕ ਹੈ ਪੁੱਤ, ਕੋਈ
ਹਾਂ, ਸਿਆਣਾ ਕਿੱਧਰ ਗਈ ਮਨਿੰਦਰ ਨਾਲੇ?
ਪਤਾ ਨਹੀਂ ਪੁੱਤ ਮੈਨੂੰ,
ਚੱਲ ਕੋਈ ਨਹੀਂ, ਮੈਂ ਆਪੇ ਕਰ ਲੂੰ ਗੱਲ ਮਨਿੰਦਰ ਨਾਲ।
ਪਈ ਹੋਊਗੀ ਉਧਰ ਕਮਰੇ 'ਚ।
ਹਾਂ, ਤੂੰ ਆਰਾਮ ਕਰ ਲੈ, ਐਵੇਂ ਫਿਕਰ ਨਾ ਕਰਿਆ ਕਰ ਆਹ ਇਹੋ ਜਿਹੀਆਂ ਚੀਜ਼ਾਂ ਦੀ। ਸਿਆਣਾ ਸੂਣਾ ਹੁਣ ਤੂੰ ਬਥੇਰਾ ਪਾ ਲਿਆ, ਹੁਣ ਉਹਦਾ ਉਹਦੀ ਪਾਉਣ ਦੀ ਉਮਰ ਹੈ, ਉਹਨੂੰ ਪਾ ਲੈਣ ਦੇ, ਹੰਢਾ ਲੈਣ ਦੇ। ਕੁੜੀ ਨਾਲ ਕੋਈ ਨਹੀਂ, ਆਪੇ ਕਰ ਲੂੰ ਗੱਲ, ਉਹਦੀ ਫਿਕਰ ਨਾ ਕਰਿਆ ਕਰ। ਕੁੜੀ ਦੀ ਬਾਹਲੀ ਫਿਕਰ ਰਹਿੰਦੀ ਹੈ ਇੱਥੇ, ਮੇਰੀ ਫਿਕਰ ਨਹੀਂ। ਕੁੜੀ ਕੀ ਦੱਸ ਇੱਥੇ ਰੋਟੀਆਂ ਦੇ ਕੇ ਜਾਂਦੀ ਹੈ, ਉਹਨੂੰ ਦੇਣੀਆਂ ਚੂੜੀਆਂ ਤੂੰ।
ਪੁੱਤ ਉਹਨੂੰ ਮੈਂ ਦਿੱਤਾ ਹੀ ਕੀ ਹੈ?
ਦਿੱਤਾ ਕਿਉਂ ਨਹੀਂ? ਘਰ ਤਾਂ ਭਰਤਾ ਹੈ, ਇੰਨਾ ਦਾਜ ਦਿੱਤਾ, ਟਰੱਕਾਂ ਦੇ ਟਰੱਕ ਦਿੱਤਾ ਨਹੀਂ ਹਜੇ ਕੁਛ।
ਤੇ ਪੁੱਤ ਦੇਣਾ ਨਹੀਂ ਸੀਗਾ ਉਹਨੂੰ ਦਾਜ?
ਇਹਨਾਂ ਨਹੀਂ ਸਾਡਾ ਤਾਂ ਫਿਰ ਮਗਰ ਕਰਿਆ ਨਹੀਂ ਨਾ ਕੁਛ, ਕਰਿਆ ਨਹੀਂ ਕੁਛ।
ਤੇ ਬਣਾ ਕੇ ਤਾਂ ਦਿੱਤੀ ਹੈ ਪੁੱਤ ਕੋਠੀ ਤੈਨੂੰ ਇਹਨੇ।
ਪੈਸੇ ਤਾਂ ਮੈਂ ਲਾਈ ਜਾਣਾ, ਕੀ ਬਣਾਤਾ ਤੁਸੀਂ? ਜੇ ਮੈਂ ਨਾ ਨੌਕਰੀ ਲੱਗਦਾ ਬਸ ਫਿਰ ਤਾਂ ਰਹਿ ਗਏ ਸੀ।
ਤੇ ਪੁੱਤ ਅਸੀਂ ਵੀ ਤਾਂ ਤੈਨੂੰ ਪੜ੍ਹਾਇਆ ਲਿਖਾਇਆ ਹੈ।
ਉਹ ਫਿਰ ਮਾਂ ਹਰੇਕ ਹੀ ਕਰਦਾ ਮਾਂ ਪਿਓ, ਹੁਣ ਸਾਡੇ ਜਵਾਕ ਹੋਣਗੇ ਅਸੀਂ ਉਹਨਾਂ ਨੂੰ ਪੜਾਉਂਦੇ ਨਹੀਂ, ਇਹ ਤਾਂ ਹਰੇਕ ਹੀ ਕਰਦਾ। ਹੁਣ ਤੂੰ ਦੱਸ ਕੀ ਲੈਦਾ ਕਰਤਾ ਮੇਰੇ ਤੇ ਵੀ ਪੜ੍ਹਾ ਲਿਖਾਤਾ, ਇਹ ਤਾਂ ਮਾਂ ਪਿਓ ਦਾ ਫਰਜ਼ ਹੁੰਦਾ ਤੇ ਅਸੀਂ ਵੀ ਹੁਣ ਸਾਂਭੀ ਜਾਂਦੇ ਆ।
ਚੱਲ ਠੀਕ ਹੈ ਪੁੱਤ, ਪਰ ਮੈਂ ਇੱਕ ਗੱਲ ਕਹਿਣੀ ਆ, ਜਿੱਦੇ ਤੁਹਾਡੇ ਹੋਣਗੇ ਨਾ ਜਵਾਕ ਤੇ ਤੁਸੀਂ ਦੇਖਿਓ ਫਿਰ ਜੇ ਉਹਨਾਂ ਨੇ ਤੁਹਾਡੇ ਨਾਲ ਇਹ ਕੀਤੀ, ਤੁਹਾਡੇ ਦਿਲ ਤੇ ਕੀ ਬੀਤਦੀ ਆ।
ਹਾਂ, ਸਾਡੇ ਦਿਲ ਤੇ ਤਾਂ ਕੁਛ ਨਹੀਂ ਬੀਤਦੀ, ਨਾ ਤਾਂ ਅਸੀਂ ਐਂ ਰੋਈਏ ਜਿਵੇਂ ਤੂੰ ਮੇਰੇ ਕੋਲ ਰੋਈ ਜਾਂਦੀ ਹੈ, ਠੀਕ ਹੈ। ਆਪਦੇ ਜਵਾਕਾਂ ਨੂੰ ਕਹਿ ਦਾਂਗੇ ਪੁੱਤ ਆਹ ਤੁਹਾਡਾ ਕਮਰਾ, ਠੀਕ ਹੈ, ਜੋ ਕਰਨਾ ਤੁਸੀਂ ਕਰੋ, ਜਿਹੜਾ ਜੀ ਕਰਦਾ ਉਹ ਜਿਹਾ ਟੀਵੀ ਦੇਖੋ, ਠੀਕ ਹੈ, ਤੁਸੀਂ ਜਾਓ ਕਿੱਧਰ ਮਰਜੀ, ਜਿਹੜੀ ਖੇਡ ਖੇਡਣੀ ਆ ਉਹ ਖੇਡੋ, ਜਿਹੜੇ ਯਾਰ ਦੋਸਤ ਨਾਲ ਬੈਠਣਾ ਜਾ ਕੇ ਉਹ ਬੈਠੋ। ਆਪਾਂ ਤਾਂ ਖੁੱਲ੍ਹ ਮਖਤਿਆਰੀਆਂ ਦੇ ਦਾਂਗੇ ਜਵਾਕ ਨੂੰ, ਐ ਨਹੀਂ ਵੀ ਜਵਾਕ ਕਿਸੇ ਕੋਲ ਕਹਿ ਦੂਗਾ ਵੀ ਮੇਰਾ ਬਾਪੂ ਤਾਂ ਆਇਆ, ਮੇਰਾ ਬਾਪੂ ਤਾਂ ਆਇਆ। ਹਾਂ
ਠੀਕ ਹੈ ਪੁੱਤ, ਤੁਸੀਂ ਸਿਆਣੇ ਬਾਹਲੇ ਹੋ ਗਏ, ਅਸੀਂ ਵੀ ਕਮਲੇ ਸੀ, ਸਾਨੂੰ ਪਤਾ ਹੀ ਨਹੀਂ ਸੀ।
ਹਾਂ
ਚਲੋ ਕੋਈ ਨਾ,
ਮਾਂ ਕਿਹੋ ਜਿਹੀਆਂ ਗੱਲਾਂ ਕਰਦੀਆਂ ਤੂੰ, ਹੈ? ਗੱਲ ਕੀ ਸੀ ਤੇ ਕਰਨ ਕੀ ਲੱਗੀ? ਚੁੱਪ ਕਰ ਜਾ ਹੁਣ ਤੂੰ, ਆ ਨਾ ਆ ਹੰਝੂ ਜੇ ਨਾ ਕੱਢਿਆ ਕਰ ਬਾਰ-ਬਾਰ ਤੂੰ ਮੇਰੇ ਕੋਲੇ ਆ ਕੇ ਰੋਣ ਲੱਗ ਜਾਂਦੀ ਆ, ਪਤਾ ਨਹੀਂ ਜਿਵੇਂ ਕੋਈ ਮਰਿਆ ਹੋਵੇ। ਜਿਉਣੇ ਆਏ ਤਾਂ ਸਾਰੇ, ਜਾ ਜਾ ਕੇ ਜਾ ਕੰਮ ਕਰ ਲੈ ਕੋਈ ਆਪਦਾ।
ਮੇਰੇ ਰੋਏ ਦਾ ਕਿਹੜਾ ਪੁੱਤ ਤੇਰੇ ਤੇ ਅਸਰ ਹੈ? ਕੋਈ ਕੋਈ ਗੱਲ ਨਹੀਂ, ਤੂੰ ਤਾਂ ਘਰ ਵਾਲੀ ਦਾ ਹੀ ਬਣੇਗਾ।
ਉਹ ਕਬੀਲਦਾਰੀਆਂ ਵੀ ਦੇਖ ਲਓ ਫਿਰ ਕਿੰਨੀਆਂ ਨੇ ਹੁਣ ਮੇਰੇ ਤੇ। ਲੈ ਆ ਕੇ ਸਿਆਉਣਾ ਲਵਾ ਲਿਆ, ਰੋਣ ਲੱਗ ਗਈ ਆ। ਵਧੀਆ ਕੀਤਾ ਸਿਆਉਣਾ ਲਵਾ ਲਿਆ। ਪੰਜਾਹ ਹਜ਼ਾਰ ਰੁਪਇਆ ਫੜੀਏ ਮਨਿੰਦਰ ਤੋਂ, ਕਿੱਧਰ ਗਈ ਮਨਿੰਦਰ?
ਕੀ ਹੋ ਗਿਆ ਬਾਪੂ?
ਕੀ ਹੋਣਾ ਪੁੱਤ,
ਆ ਲੈ ਪਾਣੀ ਪੀ ਲੈ ਯਾਰ।
ਕੀ ਹੋਣਾ, ਬਸ ਮੈਂ ਆਪਦੇ ਕਰਮਾਂ ਨੂੰ ਰੋਈ ਜਾਂਦਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਰੱਬ ਦੇ ਕੀ ਮਾਂ ਮਾਰਤੇ।
ਕਰਮਾਂ ਉਹ ਬਾਪੂ ਤੈਂ ਕੋਈ ਮਾਂ ਨਹੀਂ ਮਾਰੀ, ਠੀਕ ਹੈ ਨਾ? ਇਹ ਜਿਹੜਾ ਬੰਦੇ ਦੀ ਜ਼ਿੰਦਗੀ 'ਚ ਕੁਝ ਲਿਖਿਆ ਹੁੰਦਾ, ਲੇਖਾਂ ਦੇ ਵਿੱਚ, ਸੰਜੋਗਾਂ ਦੇ ਵਿੱਚ ਲਿਖਿਆ ਹੁੰਦਾ ਨਾ, ਉਹ ਬੰਦੇ ਨੂੰ ਹਰ ਹੀਲੇ ਭੁਗਤਣਾ ਪੈਂਦਾ। ਸਿੱਧੀ ਜੀ ਤੈਨੂੰ ਮੈਂ ਸਪਸ਼ਟ ਗੱਲ ਦੱਸਦਾ
ਆਹੋ, ਜਿਵੇਂ ਮੈਂ ਭੁਗਤ ਰਿਹਾ।
ਬਾਪੂ, ਭੁਗਤ ਰਹੇ ਯਾਰ। ਹਾਂ, ਚੰਗੀ ਭਲੀ ਤੂੰ ਐਸ ਕਰ ਰਿਹਾ ਜ਼ਿੰਦਗੀ, ਹੋਰ ਦੱਸ ਕੀ ਕਰਨਾ ਹੁੰਦਾ ਬੰਦੇ ਨੇ? ਤੈਨੂੰ ਦੋ ਟਾਈਮ ਦੀ ਰੋਟੀ ਮਿਲਦੀ ਹੈ, ਸਭ ਕੁਝ ਮਿਲਦਾ, ਜਿਹੋ ਜਿਹਾ ਤੂੰ ਖਾਣਾ ਪੀਣਾ ਉਹ ਜਿਹਾ ਤੈਨੂੰ ਮਿਲੀ ਜਾਂਦਾ ਗਾ।
ਉਹ
ਆਹ ਮਾੜੀ ਮੋਟੀ ਨੁੱਕ ਚੁੱਕ ਤਾਂ ਚੱਲਦੀ ਰਹਿੰਦੀ ਹੁੰਦੀ ਘਰਾਂ ਦੇ ਵਿੱਚ। ਹੁਣ
ਇਹ ਕੀ ਪੁੱਤ ਚੰਗੀਆਂ ਗੱਲ ਹੈ? ਆ ਚਾਹ ਤਾਂ ਲਿਆ ਕੇ ਫੜਾਤੀ ਤੈਂ, ਪਰ ਮੈਨੂੰ ਪਤਾ ਵੀ ਤੁਸੀਂ ਦੋਨੇ ਜੀ ਕਿੰਨਾ ਕੁਝ ਕੁਝ ਕਰਕੇ ਆਏ ਹੋਵੋਗੇ।
ਕਮਾਲ ਕਰਦਾ ਬਾਪੂ ਜੀ ਯਾਰ ਤੂੰ। ਬਾਪੂ ਮੇਰੀ ਗੱਲ ਸੁਣ, ਤੁਸੀਂ ਵੀ ਤਾਂ ਅੱਡ ਬੈੱਡ ਹੋਈ ਹੋਵੋਗੇ ਕਿ ਤੁਸੀਂ ਕਿਹੜਾ ਹੋਈ ਨਹੀਂ? ਹੁਣ ਤਾਇਆ ਕਿਹੜਾ ਉਹ ਵੱਖ ਰਹਿੰਦਾ ਨਹੀਂ, ਤੁਸੀਂ ਕਿਹੜਾ ਵੱਖ ਰਹਿੰਦੇ ਨਹੀਂਗੇ? ਆ ਪਰ ਕਿਹੋ ਜਿਹੀ ਗੱਲ। ਬਾਪੂ ਮੇਰੀ ਗੱਲ ਸੁਣ, ਤੁਹਾਡੇ ਵੇਲੇ ਸਮਾਂ ਕੁਝ ਹੋਰ ਹੁੰਦਾ ਸੀ, ਮੰਨਦਾ ਮੈਂ ਉਸ ਸਮੇਂ ਬੰਦੇ ਦੀ ਬੰਦੇ ਦੀ ਕਦਰ ਕਰਦਾ ਸੀ, ਮਾਂ ਬਾਪਾਂ ਦੀ ਕਦਰ ਕਰਦਾ ਸੀ, ਪਰ ਅੱਜ ਦੇ ਸਮੇਂ ਤੇ ਤੈਨੂੰ ਵੀ ਪਤਾ ਮਹਿੰਗਾਈ ਕਿੰਨੀ ਹੋਈ ਪਈ ਆ।
ਹਾਂ
ਜੇ ਹੁਣ ਤੈਨੂੰ ਉਹਨੇ ਪੱਖੇ ਨੂੰ ਕਹਿਤਾ ਫਿਰ ਕਿੱਡੀ ਗੱਲ ਆ।
ਉਹ ਪੁੱਤ,
ਹੁਣ ਤੈਨੂੰ ਪਤਾ ਆਪਾਂ ਤਾਂ ਜਨਰਲ ਕੋਟੇ ਦੇ ਵਿੱਚ ਆਉਂਦੇ ਆ, ਆਪਾਂ ਨੂੰ ਕਿਹੜਾ ਯੂਨਿਟਾਂ ਮਾਫ ਨੇ? ਮਾਫ ਨੇ ਹੁਣ
ਜੁੰਟਾ ਤਾਂ ਨਹੀਂ ਮਾਫ ਪੁੱਤ, ਬਿੱਲ ਤਾਂ ਭਰ ਹੀ ਸਕਦੇ ਆ, ਐਡੀ ਵੀ ਗੱਲ ਨਹੀਂ ਹੈਗੀ।
ਫਿਰ ਬਾਪੂ। ਪਹਿਲਾਂ ਚੱਲ ਮਾੜਾ ਮੋਟਾ ਛੋਟੇ ਦਾ ਸਰ ਲੱਗਦਾ ਸੀ, ਮੈਂ ਮੰਨਦਾ, ਠੀਕ ਆ, ਚੱਲ ਰਲ ਮੈਂ ਮਿਲ ਮੈਂ ਘਰ ਚੱਲਦਾ ਸੀਗਾ। ਤੇ ਹੁਣ ਤੈਨੂੰ ਵੀ ਪਤਾ ਹੀ ਆ, ਹੁਣ ਸਾਰੀ ਕਬੀਲਦਾਰੀ ਸਾਰੀ ਮੇਰੇ ਤੇ ਆ ਗਈ ਸਾਲੀ। ਹੁਣ ਤੈਨੂੰ ਪਤਾ ਘਰ ਦਾ ਖਰਚਾ ਵੀ ਹੋ ਜਾਂਦਾ, ਕੱਲਾ ਤੇਰੀ ਪੈਨਸ਼ਨ ਨਾਲ ਗੁਜ਼ਾਰਾ ਤਾਂ ਨਹੀਂ ਹੁੰਦਾ, ਇਹ ਤਾਂ ਤੈਨੂੰ ਵੀ ਪਤਾ ਹੀ ਆ।
ਠੀਕ ਹੈ ਪੁੱਤ,
ਫੇਰ ਇੰਨਾ ਘੱਟੋ ਘੱਟ ਸਮਝ ਸਕਦਾ ਤੂੰ
ਕੋਈ ਨਹੀਂ ਸਿਕੰਦਰਾ, ਮੈਂ ਤਾਂ ਤੈਨੂੰ ਦੇਖ ਦੇਖ ਜਿਉਣਾ ਪੁੱਤ।
ਬਾਪੂ। ਬਸ ਫਿਰ ਦੇਖ ਦੇਖ ਜਿਉਂਦਾ ਨਾ, ਜੇ ਆਪਦੇ ਪੁੱਤ ਨੂੰ ਖੁਸ਼ ਦੇਖਣਾ ਚਾਹੁੰਦਾ ਨਾ, ਥੋੜਾ ਤੂੰ ਵੀ ਆਪਦਾ ਟਾਈਮ ਟਪਾ ਲਿਆ ਕਰ।
ਹਾਂ
ਉਹੀ ਕਹਿੰਦੇ ਉਹਨੇ, ਸਿਆਣਾ ਬੰਦਾ ਜਦੋਂ ਹੋ ਜਾਂਦਾ ਨਾ, ਜਵਾਕਾਂ ਦੀਆਂ ਹਰਕਤ ਆ ਜਾਂਦੀਆਂ। ਉਹੀ ਗੱਲ ਆ, ਤੂੰ ਉਹਦੇ ਨਾਲ ਵੈ ਉਹਦੇ ਨਾਲ ਤੂੰ ਜਿੱਦੀ ਜਾਂਦਾ, ਤੈਨੂੰ ਪਤਾ ਨੂੰਹ ਤਾਂ ਨਹੀਂ ਹੈ ਤੇਰੀ, ਤੂੰ ਉਹਦੇ ਨਾਲ
ਨਾ ਨਾ ਬਸ ਪੁੱਤ, ਜਦੋਂ ਤੂੰ ਵੀ ਇੰਨਾ ਸਿਆਣਾ ਨਾ, ਬਸ ਮੈਂ ਵੀ ਤੈਨੂੰ ਖੁਸ਼ੀ ਦੇਖਣਾ ਚਾਹੁੰਦਾ। ਬਸ ਜੇ ਤੂੰ ਖੁਸ਼ ਹੈ ਨਾ, ਮੈਂ ਵੀ ਖੁਸ਼ ਹਾਂ। ਕੋਈ ਗੱਲ ਨਹੀਂ, ਭੁੱਖ ਤੇ ਮੈਂ ਕੱਟੀ ਚੱਲੂ।
ਬਸ ਭੁੱਖ ਤੇ ਤੈਨੂੰ ਸਾਰਾ ਕੁਝ ਮਿਲੂਗਾ, ਭੁੱਖ ਤੇ ਵਾਲੀ ਗੱਲ ਨਾ ਕਰਿਆ ਕਰ ਬਾਰ-ਬਾਰ, ਠੀਕ ਹੈ ਨਾ? ਜੋ ਕੁਝ ਲੈਣਾ ਹੁੰਦਾ ਮੰਗ ਕੇ ਲੈ ਲਿਆ ਕਰ। ਮੇਰੀ ਗੱਲ ਸੁਣ, ਨਾਲ ਜੇ ਤੂੰ ਮੈਨੂੰ ਖੁਸ਼ੀ ਦੇਖਣਾ ਚਾਹੁੰਦਾ ਨਾ, ਬਸ ਥੋੜਾ ਜਿਹਾ ਆਪਦਾ ਵੀ ਕੰਟਰੋਲ ਕਰ ਲੈ ਆਪਦੇ ਆਪ ਨੂੰ।
ਹਾਂ ਮੈਂ ਪੁੱਤ ਕੀ ਕੰਟਰੋਲ ਕਰਨਾ ਦੱਸ? ਜੇ ਕਾ ਚਾਹ ਨੂੰ ਕਹੇ ਮੈਂ ਤਾਂ ਇਹ ਜਦੋਂ ਤੁਹਾਡਾ ਜੀ ਕਰਿਆ ਕਰੂ ਫੜਾ ਦਿਆ ਕਰੋ, ਮੈਂ ਕਹਿੰਦਾ ਹੀ ਨਹੀਂ।
ਉਹ ਯਾਰ ਇਹ ਤਾਂ ਪੀ ਲੈ, ਇਹ ਤਾਂ ਨਹੀਂ ਤੇਤੋਂ ਖੋਂਦੇ ਹੈਗੇ, ਇੰਨੇ ਜੋਗੇ ਦੇ ਹੈਗੇ, ਤੈਨੂੰ ਚਾਹ ਪਾਣੀ ਤਾਂ ਦਵਾਂਗੇ। ਥੋੜਾ ਜਿਹਾ ਉਹਦੇ ਮੂਹਰੇ ਨਾ ਬੋਲਿਆ ਕਰੋ, ਫਿਰ ਮੈਨੂੰ ਕਹਿ ਦਿੰਦੀ ਆ ਬਾਪੂ ਮੇਰੇ ਨਾਲ ਮੂੰਹ ਜ਼ਬਾਨ ਲੜਾਉਂਦਾਗਾ।
ਬਸ ਫਿਰ ਪੁੱਤ। ਅੱਛਾ, ਤੈਨੂੰ ਵੀ ਹੋਰ ਤਾਂ ਨਹੀਂ ਕੁਛ ਕਿਹਾ?
ਆਹੋ, ਕੁਛ ਨਹੀਂ ਕਿਹਾ ਉਹਨੇ।
ਬਸ ਫਿਰ ਪੁੱਤ ਮੈਂ ਕਹਿੰਦਾ ਵੀ ਨਹੀਂ। ਆਹ ਲੈ ਕੰਨਾਂ ਨੂੰ ਹੱਥ ਲਾ ਲੈ, ਮੈਂ ਨੂੰਹ ਰਾਣੀ ਨੂੰ ਕੁਛ ਨਹੀਂ ਕਹਿੰਦਾ।
ਹੁਣ ਬਾਪੂ ਤੈਨੂੰ ਵੀ ਪਤਾ ਮੈਂ ਵੀ ਟਾਈਮ ਟਪਾਉਣਾ ਆਪਦਾ, ਠੀਕ ਆ?
ਠੀਕ ਹੈ।
ਜੇ ਇਹ ਬਾਗੀ ਆਪਦੇ ਪੇਕੇ, ਫਿਰ ਰੋਟੀ ਕੌਣ ਦਊ ਆਪਾਂ ਨੂੰ?
ਹਾਂ ਨਾ ਪੁੱਤ, ਤੇਰਾ ਘਰ ਬਸਦਾ ਹੋਣਾ ਚਾਹੀਦਾ।
ਘੱਟੋ ਘੱਟ ਤੂੰ ਵੀ ਸਿਆਣਾ।
ਬਸ ਮੈਂ ਭੁੱਖ ਤੇ ਕੱਟ ਲੂੰ, ਜਦੋਂ ਤੂੰ ਕਹਿ ਦਿਆ ਕਰੇਂਗਾ ਮੇਰੇ ਬਾਪੂ ਨੂੰ ਰੋਟੀ ਫੜਾ ਦੇ, ਮੈਂ ਉਦੋਂ ਖਾ ਲਿਆ ਕਰੂੰ। ਬਸ ਮੈਂ ਹੁਣ ਨਹੀਂ ਮੈਂ ਕਹਿੰਦਾ ਵੀ ਬਸ ਮੈਨੂੰ ਕਵੇਲਾ ਹੋ ਗਿਆ ਜਾਂ ਕੀ ਹੋ ਗਿਆ।
ਬਸ ਬਾਪੂ ਟਾਈਮ ਕੱਢ ਲੈ, ਠੀਕ ਆ ਨਾ? ਜਿੰਨੀ ਤੈਨੂੰ ਰੱਬ ਨੇ ਉਮਰ ਬਖਸ਼ੀ ਨਾ, ਆਪਦਾ ਹੱਸ ਖੇਡ ਕੇ, ਠੀਕ ਆ ਨਾ? ਹੁਣ ਤੈਨੂੰ ਵੀ ਪਤਾ ਸਾਲੇ ਖਰਚੇ ਘਟਦੇ ਥੋੜ੍ਹੀ ਆ, ਵੱਧਦੇ ਆ। ਹੁਣ ਮੈਨੂੰ ਪਤਾ ਨਾ ਮੈਂ ਆਪਦੀ ਘਰ ਦੀ ਕਬੀਲਦਾਰੀ ਨੂੰ ਕਿਵੇਂ ਚਲਾ ਰਿਹਾਗਾ।
ਕੋਈ ਨਹੀਂ ਪੁੱਤ, ਸਭ ਠੀਕ ਹੋ ਜੂ, ਕੋਈ ਨਹੀਂ।
ਕੀ ਠੀਕ ਹੋ ਜੂ ਬਾਪੂ? ਸੁਬਾਹ ਠੀਕ ਹੋ ਜੂ। ਆ ਤੀਜੇ ਦਿਨ ਮੈਂ ਮਾੜਾ ਘਰੋਂ ਵਗ ਜਾ, ਉਹਦੀ ਤੇਰਾ ਕੋਈ ਨਾ ਕੋਈ ਕਲੇਸ਼ ਮੇਰੇ ਘਰ ਨਾਲ ਉਹਦੀ ਹੋ ਜਾਂਦਾ। ਨਹੀਂ ਬੰਦਾ ਤਾਂ ਉਹੀ ਨਹੀਂ ਬੋਲਦਾ ਹੁੰਦਾ, ਚੱਲ ਤੀਵੀਂ ਤਾਂ ਬੋਲਦੇ ਨੇ ਬੰਦੇ ਹੈ। ਬੰਦਾ ਵੀ ਘੱਟੋ ਘੱਟ ਸਿਆਣਾ ਹੋ ਕੇ ਵੀ ਤੂੰ ਨਾਲ ਤੇ ਚਬਰ ਚਬਰ ਬੋਲੀ ਨਾ ਪੱਖੇ ਪਿੱਛੇ, ਕਿੱਡੀ ਗੱਲ ਆ? ਤੂੰ ਇੱਧਰ ਆ ਕੇ ਪੈ ਜਾ ਕਿ ਕੋਈ ਗੱਲ ਨਹੀਂ।
ਸਿਕੰਦਰ, ਮੇਰਾ ਕਸੂਰ ਕਿੰਨਾ ਕੁ ਹੈ? ਮੈਂ ਗਰਮੀ ਦੇ ਮਾਰੇ ਨਹੀਂ ਪੱਖਾ ਛੱਡ ਲਿਆ, ਮੈਂ ਗੁਨਾਹ ਤਾਂ ਨਹੀਂ ਕਰਤਾ। ਹੁਣ ਤੂੰ ਕਸੂਰ ਮੇਰੇ 'ਚ ਹੀ ਕੱਢੀ ਜਾਂਦਾ।
ਓ ਬਾਪੂ ਮੇਰੀ ਗੱਲ ਸੁਣ, ਦਿਨੇ ਦਿਨੇ ਤੂੰ ਉੱਧਰ ਬਹਿ ਜਾ ਕਰ, ਠੀਕ ਹੈ ਨਾ?
ਹਾਂ ਠੀਕ ਹੈ,
ਸ਼ਾਮ ਨੂੰ ਤੂੰ ਆਪਦਾ ਉਰੇ ਪੈ ਜਾ ਕਰ, ਸਮਝ ਲੱਗੀ?
ਚੰਗਾ।
ਆ ਤੈਨੂੰ ਪੱਖੇ ਦੀ ਗੱਲ ਆ, ਤੈਨੂੰ ਮੈਂ ਪੱਖਾ ਦਾ ਹੱਥੀ ਭਰਾ ਲਿਆ ਦੂੰ ਉਰੇ ਜਾਂ ਦੂਜਾ ਟੰਗਾ ਦੂੰਗਾ।
ਕੋਈ ਨੀ, ਚੱਲ ਲਿਆਂਦਾ ਗਿਆ ਲਿਆ ਦੀ, ਨਹੀਂ ਉਹਦੇ ਤੇ ਕਾਹਨੂੰ ਖਰਚ ਕਰਨਾ, ਮੈਂ ਆਪੇ ਝੱਲ ਮਾਰ ਲਿਆ ਕਰੂੰ, ਹੋਰ ਕੀ ਹੈ। ਚੱਲ ਕੋਈ ਨਹੀਂ, ਬਹੂ ਨੂੰ ਨਾ ਕੁਛ ਕਹੀਂ, ਮੈਂ ਤੈਨੂੰ ਦੱਸਾਂ।
ਚੱਲ ਮਾਰਾ, ਮੈਂ ਉਹਨੂੰ ਨਹੀਂ ਕਹਿੰਦਾ ਹੈਗਾ, ਮੈਂ ਤੈਨੂੰ ਕਹਿੰਦਾ ਵੀ ਤੂੰ ਨਾ ਉਹਨੂੰ ਕੁਛ ਕਹੀਂ, ਠੀਕ ਹੈ?
ਹਾਂ, ਬਸ ਮੈਂ ਵੀ ਨਹੀਂ ਕਹਿੰਦਾ ਪੁੱਤ, ਨਹੀਂ ਬੋਲਦਾ ਮੈਂ।
ਐਵੇਂ ਨਹੀਂ ਚਬਰ ਚਬਰ ਲੱਗ ਜਾਣਾ ਨਾ ਬੋਲਣਾ, ਸਿਆਣਾ ਸਿਆਣਾ ਬਣ ਕੇ ਰਿਹਾ ਕਰ, ਠੀਕ ਹੈ ਨਾ?
ਹਾਂ, ਕੋਈ ਨਹੀਂ ਪੁੱਤ,
ਆ ਕਰਕੇ ਜੇ ਉਧਰ ਉਹ ਪਾ ਦੀ ਕੱਖ ਵੱਢ ਲੈਣ ਨਾਲੇ ਸ਼ਾਮ ਨੂੰ ਅੱਜ ਮੈਂ ਜਾਣਾ ਗਾ ਕਿਤੇ ਅੱਜ।
ਉਹ ਮੈਂ ਪਾ ਦੂੰ ਮੈਂ। ਕੋਈ ਨਹੀਂ, ਤੂੰ ਵਗ ਜਾ ਪੁੱਤ ਜਿੱਥੇ ਜਾਣਾ, ਤੇ ਮੈਂ ਕੱਖ ਪਸ਼ੂਆਂ ਨੂੰ ਆਪੇ ਪਾ ਦੂੰ, ਉਹ ਕੁਤਰਨ ਵਾਲੇ ਉਹ ਕੁਤਰ ਵੀ ਦੇਊਂਗਾ।
ਆਹੋ, ਮਾੜਾ ਸਿਆਣਾ ਹੋ ਜਾ ਹੁਣ ਨਾਲੇ।
ਹਾਂ, ਕੋਈ ਨਹੀਂ, ਬਸ ਹੋ ਗਿਆ ਸਿਆਣਾ ਪੁੱਤ।
ਆਹੋ ਠੀਕ ਆ,
ਹਾਂ, ਚੰਗਾ। ਆ ਕੱਪ ਤਾਂ ਲੈ ਜਾ ਪੁੱਤ, ਤੇਰੇ ਗਾਲਾਂ ਦੇਊਗੀ। ਆ ਲੈ,
ਲੈ ਫੜਾ।
ਚੱਲ ਕਹੀਂ ਨਾ ਕੁਛ ਮੈਂ ਕਿਹਾ ਬਹੂ ਨੂੰ, ਮੈਨੂੰ ਡਰ ਲੱਗਦਾ ਪੁੱਤ ਵੀ ਸਾਰੀ ਤੇ
ਓਏ ਉਹਨੂੰ ਮੈਂ ਕੁਛ ਕਹਿੰਦਾ ਹੈਗਾ, ਨਾਲ ਤਾਂ ਬਾਪੂ ਉਹੀ ਗੱਲ ਆ, ਤੂੰ ਵੀ ਦੋ ਗੱਲਾਂ ਕਰਾਂ, ਨਾਲੇ ਤਾਂ ਕਹਿ ਦਿੰਦਾ, ਫਿਰ ਉਲਟਾ ਮੈਨੂੰ ਜਾ ਕੇ ਕਹਿਣਾ ਪੈਂਦਾ ਗਾ।
ਉਹ ਮੈਂ ਪੁੱਤ ਮੈਥੋਂ ਰਿਹਾ ਨਹੀਂ ਜਾਂਦਾ, ਨਿਕਲ ਜਾਂਦਾ ਮੱਲੋ ਮੱਲੀ। ਚੱਲ ਕੋਈ ਨਹੀਂ, ਮੈਂ ਡਰਦਾ ਵੀ ਹਾਂ ਵੀ ਤੂੰ ਸੋਡਾ ਘਰ ਨਾ ਪੱਟ ਲੈ।
ਜੇ ਡਰਦਾ ਹੋਵਾਂ ਨਾ ਘਰ ਵਸਾ ਲਈ, ਸਾਡਾ ਘਰ ਤਾਂ ਅੱਧਾ ਤੂੰ ਹੀ ਨਹੀਂ ਵਸਣ ਦਿੰਦਾ ਹੈਗਾ।
ਮੈਂ ਕਿਹਾ ਬਹੂ ਨੂੰ ਕੁਛ ਕਹੀਂ ਨਾ ਪੁੱਤ।
ਉਹ ਕੋਈ ਨਾ ਬਾਪੂ, ਉਹਨੂੰ ਨਹੀਂ ਕੁਛ ਕਹਿੰਦਾ ਹੈਗਾ, ਪਰ ਤੂੰ ਵੀ ਕਈ ਵਾਰ ਨਾ ਗੱਲਾਂ ਦੋਗਲੀਆਂ ਕਰ ਦਾਂਗਾ, ਨਾਲ ਤਾਂ ਕਹਿ ਜਾਣਾ, ਨਾਲੇ ਫਿਰ ਬਾਅਦ ਚ ਮੁੱਕਰ ਜਾਣਾ, ਸਾਡੀ ਦੋਵਾਂ ਦੀ ਆਪਸ ਵਿੱਚ ਲੜਾਈ ਪਵਾ ਦੇਣਾ, ਠੀਕ ਆ? ਮਾੜਾ ਮੋਟਾ ਸਿਆਣਾ ਬਣ, ਸਿਆਣੀਆਂ ਗੱਲਾਂ ਕਰ ਲਿਆ ਕਰ, ਸਿਆਣਾ ਗਾ,
ਠੀਕ ਹੈ ਪੁੱਤ, ਹੁਣ ਮੈਂ ਸਿਆਣੀਆਂ ਗੱਲਾਂ ਕਰਿਆ ਕਰੂੰ ਨਾ,
ਰਾਮ ਰਾਮ ਕਰ ਲਿਆ ਕਰ, ਦਸ ਮਿੰਟ ਰੱਬ ਦਾ ਨਾਮ ਵੀ ਲੈ ਲਿਆ ਕਰ ਤੂੰ।
ਰੱਬ ਦਾ ਨਾਂ ਲੈਣਾ ਬਥੇਰਾ ਪੁੱਤ।
ਜੇ ਰੱਬ ਦਾ ਨਾਮ ਲਵੇ ਨਾ ਤਾਂ ਤੈਨੂੰ ਲੜਾਈ ਨਾ ਸੁੱਝਣ, ਕਿਤੇ ਮੇਰੇ ਨਾਲ ਆਡੇ ਲਾਉਣਾ, ਕਿਤੇ ਉਹਦੇ ਨਾਲ ਆਡੇ ਲਾਉਣਾਗਾ। ਜੇ ਇਹੋ ਜਿਹਾ ਹੋਵੇ ਨਾ ਚੰਗਾ ਭਲਾ ਚੁੱਪ ਕਰਕੇ ਰੋਟੀ ਖਾ ਲੈ, ਕਿਹੋ ਜਿਹੀ ਬਣਦੇ ਘਰੇ। ਚੱਲ ਠੀਕ ਹੈ।
ਚੰਗਾ ਸਿਕੰਦਰਾ ਪੁੱਤ, ਮੈਨੂੰ ਤੇਰੇ ਤੋਂ ਇਹੀ ਨਿਸ਼ਾਨੀ ਸੀ।
ਕਮਾਲ ਹੀ ਹੋਈ ਪਈ ਆ, ਬਸ ਸਾਰਾ ਦਿਨ ਸੌਣ ਨੂੰ ਹੋਵੇ। ਮੰਮੀ ਲੈ ਮੰਮੀ
ਹਾਂ ਪੁੱਤ।
ਲੈ ਦੱਸ, ਐਂ ਡਰਦੀ ਕੀ ਹੋ ਗਿਆ?
ਹਾਏ ਹਾਏ, ਅੱਖ ਜੀ ਲੱਗੀ ਸੀ,
ਉਹ ਮੈਂ ਤਾਂ ਐਂ ਕਹਿੰਦੀ ਆ, ਸਾਰਾ ਦਿਨ ਅੰਦਰ ਵੜ ਕੇ ਪਈ ਰਹਿੰਦੀ ਆ, ਉਹ ਬਾਹਰ ਵਿਹੜੇ 'ਚ ਬਹਿ ਜਾ ਕਰ। ਹੈਂ, ਜੇ ਕੋਈ ਬਾਹਰ ਕੋਈ ਸਮਾਨ ਚੱਕ ਕੇ ਲੈ ਗਿਆ ਫੇਰ? ਘਰ ਦੀ ਵੱਡੀ ਆ ਤੂੰ, ਹੈਂ, ਤੈਨੂੰ ਤਾਂ ਬਾਹਰ ਬੈਠਣਾ ਚਾਹੀਦਾ, ਤੂੰ ਪੱਖਾ ਛੱਡ ਕੇ ਇੱਥੇ ਬੈਠੀ ਆ।
ਗਰਮੀ ਲੱਗੀ ਜਾਂਦੀ ਸੀ ਪੁੱਤ, ਬਾਰੇ ਬਹੁਤ ਸੇਕ ਮਾਰਦਾ।
ਉਹ ਮੰਮੀ ਬਥੇਰੀ ਹਵਾ ਚੱਲੀ ਜਾਂਦੀ ਆ। ਅੱਛਾ ਮੈਨੂੰ ਐਂ ਦੱਸ, ਜਦੋਂ ਤੁਹਾਡੇ ਵੇਲੇ ਹੁੰਦੇ ਸੀ ਉਦੋਂ ਪੱਖੇ ਲੈ ਲੈ ਪੈਂ- ਪੈਂਦੇ ਹੁੰਦੇ ਸੀਗੇ, ਉਦੋਂ ਵੀ ਤਾਂ ਐਂ ਨਿੰਮਾਂ ਥੱਲੇ ਬਹਿੰਦੇ ਹੁੰਦੇ ਸੀ।
ਉਹਦਾ ਪੁੱਤ ਕੁਛ ਹੋਰ ਉਹ ਸੀਗਾ ਹੈ।
ਉਹ ਮੰਮੀ ਕੀ ਸੀਗਾ, ਸਾਰਾ ਕੁਝ ਉਹੀ ਆ, ਬਸ ਹੁਣ ਤੁਹਾਨੂੰ ਡਰਾਮੇ ਆ ਗਏ ਹੈ। ਹੁਣ ਪੁੱਤ ਪੈਸੇ ਕਮਾਉਂਦੇ ਆ, ਹੁਣ ਆਏ ਵੀ ਛੇਤੀ ਡਾਦ ਗਏ ਬਸ, ਵੀ ਬਾਅਦ ਚ ਨਾ ਜਾਵੇ ਇਹਨਾਂ ਕੋਲ ਕੋਈ ਰੁਪਈਆ।
ਨਾ ਨਾ ਪੁੱਤ, ਅਹੀ ਤਾਂ ਕੋਈ ਕੋਈ ਨਾ, ਬੰਦ ਕਰ ਦੇ, ਮੈਂ ਪੈ ਜਾਂਦੀ ਆਂ, ਐਂ ਪੈ ਜਾਂਦੀ ਬਿਨਾਂ।
ਮੰਮੀ ਮੈਂ ਐਂ ਕਹਿਨੀ ਆ, ਮੈਂ ਵੀ ਘੰਟਾ ਕੁ ਸੌਣਾ, ਲਾਡੀ ਘਰੇ ਨਹੀਂ ਹੈਗਾ, ਕੋਈ ਬਾਹਰ ਕੋਈ ਚੀਜ਼ ਚੱਕ ਕੇ ਲੈ ਗਿਆ ਫਿਰ ਕੀ ਕਰਾਂਗੇ? ਜਾਂ ਤੂੰ ਬਾਹਰ ਬੈਠ ਜਾ ਮੰਜਾ ਢਾ ਕੇ, ਮੈਨੂੰ ਦੋ ਘੰਟੇ ਸੌਂ ਜਾਂਦੇ, ਨਹੀਂ ਤੇ ਮੇਰੀ ਤਾਂ ਸੁਰਤ ਬਾਹਰ ਹੀ ਰਹਿੰਦੀ ਆ। ਹਾਂ ਬਸ ਉੱਠਣ ਸਾਰੇ ਤਾਂ ਸਵੇਰੇ ਲੇਟ ਉੱਠਣਾ, ਫਿਰ ਕੰਮ ਕਰਕੇ ਕਿਹੜਾ ਲੇਟ ਚ ਗਏ ਬਸ ਮਗਰਮੱਛ ਵਾਂਗੂ, ਕੰਮ ਨਹੀਂ ਕਾਰ ਨਹੀਂ ਕੋਈ। ਹਾਂ
ਕੁੜੇ ਨਸੀਬੋ, ਨੀ ਘਰੇ ਹੀ ਐ? ਲੈ
ਹਾਂ ਹਾਂ, ਆ ਜਾ ਭੈਣੇ, ਆ ਜਾ, ਘਰੀ ਆ।
ਅੰਦਰ ਵੜੀ ਬੈਠੀ ਸੀ ਹੈ।
ਹਾਂ, ਬਸ ਅੱਖ ਜੀ ਲੱਗ ਗਈ ਤੀ। ਆ ਜਾ, ਆ ਜਾ ਭੈਣੇ, ਆ ਜਾ, ਅੰਦਰ ਹੀ ਸੀ ਮੈਂ ਤਾਂ।
ਕੀ ਗੱਲ ਕੁੜੇ, ਬਾਹਲੇ ਹੀ ਲੰਗ ਜਾ ਮਾਰਨ ਲੱਗੀ?
ਹਾਏ ਹਾਏ, ਗੋਡਾ ਵਾਲਾ ਦੁਖਦਾ ਮੇਰਾ, ਕੀ ਕਰਾਂ।
ਅੱਛਾ, ਤੇ ਕੋਈ ਦਵਾਈ ਬੂਟੀ ਲੈ ਆਉਂਦੀ?
ਹਾਂ, ਅ- ਅ- ਘਰੀ ਲੈ ਲਈ ਸੀਗੀ ਮੈਂ, ਅਮ, ਫੱਕੀ ਜੀ ਬਣਾ ਲਈ ਸੀਗੀ ਘਰੀ।
ਨਹੀਂ, ਘਰੇ ਵਾਲੀਆਂ ਦਵਾਈਆਂ ਨਾਲ ਕਿਹੜਾ ਠੀਕ ਹੁੰਨੇ ਆ? ਹੈਂ, ਡਾਕਟਰ ਤੋਂ ਲਿਆ ਤੂੰ ਵਧੀਆ ਕੋਈ ਡਾਕਟਰ ਤੋਂ।
ਮ- ਮੈਂ ਨਾ ਲੋਟ ਨਹੀਂ ਹੁੰਦੀ ਡਾਕਟਰ ਵਾਲੀ ਦਵਾਈ ਨਾਲ, ਤਾਂ ਕਰਕੇ।
ਲੈ ਦੱਸ, ਆ ਤੇ ਇੱਥੋਂ ਮੈਂ ਤਾਂ ਪਹਿਲੇ ਵਾਰੀ ਸੁਣਿਆ ਵੀ ਡਾਕਟਰ ਵਾਲੀ ਦਵਾਈ ਨਾਲ ਲੋਟ ਨਹੀਂ ਹੁੰਦੀ।
ਅਮ, ਹਾਂ ਹਾਂ ਬਸ। ਚੱਲ ਹੋਰ ਦੱਸ, ਚਾਹ ਬਣਾਵਾਂ?
ਨਹੀਂ ਬਸ ਭੈਣੇ, ਚਾਹ ਨਹੀਂ ਮੈਂ ਪੀਂਦੀ, ਹੁਣੀ ਪੀ ਕੇ ਆਈ ਸੀ। ਬਸ ਮੈਂ ਇੱਧਰ ਲੰਘੀ ਜਾਂਦੀ ਸੀ, ਮੈਂ ਆਖਿਆ ਚੱਲ ਮੈਂ ਨਸੀਬ ਕੁਰ ਕੋਲੇ ਜਾਇਆ ਮਾਂ।
ਹਾਂ, ਇਹ ਤਾਂ ਭੈਣੇ ਤੈਂ ਬਹੁਤ ਵਧੀਆ ਕੀਤਾ ਜਿਹੜਾ ਆ ਗਈ ਤੂੰ ਮੇਰੇ ਕੋਲ।
ਨਸੀਬ ਕੁਰੇ, ਤੂੰ ਐ ਅੱਖਾਂ ਜਿਹੀਆਂ ਕਿਵੇਂ ਭਰ ਲਈਆਂ?
ਹਾਂ।
ਕੀ ਗੱਲ, ਕੁਛ ਦੁਖਦਾ ਤੇਰਾ?
ਨਾ ਨਾ, ਮੇਰਾ ਕੀ ਦੁਖਦਾ, ਕੁਛ ਨਹੀਂ ਦੁਖਦਾ ਮੇਰਾ ਤਾਂ, ਊਈਂ ਬਸ ਪਾਣੀ ਜਾਈ ਜਾਂਦਾ ਕੱਲ੍ਹ ਦਾ ਅੱਖ ਚੋਂ, ਤਾਂ ਕਰਕੇ।
ਨਹੀਂ, ਆ ਨੱਕ ਕੰਨ ਜਮੀ ਲਾ ਰੱਖਿਆ, ਕੀ ਗੱਲ? ਤੇਰੇ ਤਾਂ ਐਡੇ ਸੋਹਣੇ ਚਬੂਲੀ ਵਾਲੇ ਕਾਂਟੇ ਪਾਏ ਹੋਏ ਸੀ, ਤੇ ਨਾਲੇ ਚੂੜੀਆਂ ਕਿੱਧਰ ਗਈਆਂ?
ਉਹ ਨਾ ਮੈਂ ਰੱਖਤੀ ਆਂ, ਮੈਂ ਤਾਂ ਰੱਖਤੀ ਆਂ ਵੀ ਐਵੇਂ ਕੋਈ ਲਾਹ ਲੂਹ ਲੈਂਦਾ ਹੈ ਕਿਤੇ ਉਰਾਂ ਪਰਾਂ ਗਏ ਦਾ, ਤਾਂ ਰੱਖਤੀ ਆਂ ਮੈਂ ਲਾਹ ਕੇ।
ਹੈ ਲੈ ਕਮਲੀ ਨਾ, ਮੇਰੀ ਗੱਲ ਸੁਣੋ, ਹੁਣੀ ਤਾਂ ਆਪਣਾ ਟਾਈਮ ਹੈ, ਘਰੇ ਬੈਠੇ ਰਹਿੰਦੇ ਆ, ਆਪਾਂ ਕਿਹੜਾ ਕਿਤੇ ਜਾਣਾ ਪਾਉਣ ਹੰਡਾਉਣ ਦਾ ਹੈ? ਫਿਰ ਤਾਂ ਤੈਨੂੰ ਪਤਾ ਜਵਾਨੀ ਪਹਿਰੇ 'ਚ ਤਾਂ ਚੱਲ ਆਪਾਂ ਜਵਾਕਾਂ ਜੱਲਾਂ 'ਚ ਰੁੱਝੇ ਪਏ ਸੀ ਹੈਂ। ਹੁਣੀ ਨੂੰਹ ਪੁੱਤ ਨੂੰ ਅਗਲਾ ਕਹਿੰਦਾ ਭਾਈ ਮਾਂ ਨੂੰ ਵਧੀਆ ਸ਼ਿੰਗਾਰ ਕੇ ਰੱਖਦੇ ਨੇ।
ਨਾ ਨਾ, ਪਤਾ ਕੀ ਗੱਲ ਹੈ, ਮੈਂ ਕਿਹੜਾ ਕਿਸੇ ਨੂੰ ਪਾ ਕੇ ਦਿਖਾਉਣੀਆਂ ਨੇ, ਹੁਣ ਤੈਨੂੰ ਪਤਾ ਤਾਂ ਹੈਗਾ ਹੀ ਹੈ।
ਹਾਂ
ਹੈਂ, ਚੱਲ ਆਏ ਆ ਵੀ ਕੀ ਕਹਿੰਦੀਆਂ ਨੇਗੀਆਂ, ਸਾਂਭ ਕੇ ਰੱਖਤੀਆਂ।
ਨਹੀਂ ਚਲ ਉਹ ਤਾਂ ਮੈਂ ਤੇਰੀ ਗੱਲ ਸਮਝਦੀ ਹਾਂ। ਨਾਲੇ ਮੈਂ ਤੈਨੂੰ ਨਸੀਬ ਕੁਰੇ ਇੱਕ ਗੱਲ ਹੋਰ ਦੱਸਾਂ, ਮੈਨੂੰ ਤਾਂ ਬਲਾ ਹੀ ਦੁੱਖ ਆਇਆ ਸੁਣ ਕੇ।
ਕੀ?
ਤੇ ਦੇਖ ਲੈ ਲਾਡੀ ਦੇ ਪਿਓ ਨੂੰ ਉਧਰ ਤੂੜੀ ਵਾਲਾ ਕਮਰਾ ਦੇ ਰੱਖਿਆ।
ਹੈਂ?
ਹਾਂ, ਤੇ ਮੈਂ ਆਖਿਆ ਲੈ ਸਾਰੀ ਉਮਰ ਹੋ ਗਿਆ ਵਿਚਾਰਿਆਂ ਨੂੰ ਕਾਲੇ ਘੋੜੇ ਮੰਗਵਾਏ ਕਮਾਉਂਦੇ ਨੂੰ, ਤੇ ਆਹ ਹੁਣ ਬੁਢਾਪੇ ਬਾਰੇ ਆ ਤੂੜੀ ਵਾਲੇ ਕਮਰੇ 'ਚ ਸਿੱਟਤਾ। ਹੈਂ, ਬਸ ਤੂੰ ਦਿਲ ਨਾ ਹੌਲਾ ਕਰ, ਰੋ ਨਾ। ਰੋਏ ਤੋਂ ਕਮਲੀਏ ਕੀ ਬਣਦਾ? ਤੂੰ ਇੱਥੇ ਤੜਫੀ ਜਾਂਦੀ ਐ, ਉਹ ਉੱਥੇ ਤੜਫੀ ਜਾਂਦਾ ਹੈ।
ਭੈਣੇ,
ਪਤਾ ਨਹੀਂ।
ਮਾਂ ਪਿਓ ਵੀ ਉਸ ਟਾਈਮ 'ਤੇ ਪੁੱਤ ਮੰਗਦੇ ਨੇ, ਪਰ ਮੈਂ ਇਹ ਕਹਿਣੀ ਆ ਵੀ ਚਾਹੇ ਧੀਆਂ ਹੀ ਹੋ ਜਾਣ, ਪਰ ਮਾਂ ਪਿਓ ਦਾ ਦੁੱਖ ਤਾਂ ਦੇਖਣ ਨਾ।
ਆਹੀ ਤਾਂ ਮੈਂ ਕਹਿੰਦੀ ਆ ਭੈਣੇ, ਧੀਆਂ ਦੁੱਖ ਤਾਂ ਵੰਡਾਉਂਦੀਆਂ ਆ। ਪੁੱਤ ਦੇਖ ਲੈ, ਪੁੱਤਾਂ ਨੇ ਕੀ ਦੁੱਖ ਵੰਡਾਇਆ ਹੈ? ਮਾਂ ਨੂੰ ਕਹਿੰਦੇ ਤੂੰ ਉੱਧਰ ਰਹਿ, ਪਿਓ ਨੂੰ ਕਹਿੰਦੇ ਇੱਧਰ ਰਹਿ। ਵੀ ਦੋ ਰੋਟੀਆਂ ਇਹਨਾਂ ਨੂੰ ਦਿੰਦਿਆਂ ਨੂੰ ਤੁਹਾਡੇ ਕਿਹੜਾ ਘਾਟਾ ਪੈਂਦਾ ਸੀ?
ਬਸ ਭੈਣੇ, ਤਕਦੀਰਾਂ ਦੇ ਸੌਦੇ ਨੇ, ਕੀ ਕਰ ਸਕਦੇ ਆ।
ਨਸੀਬ ਕੁਰੇ, ਪਰ ਇੱਕ ਗੱਲ ਤਾਂ ਹੈ, ਜਿੱਦਾਂ ਦੀ ਤੂੰ ਇੱਧਰ ਆਈ ਹੈ ਨਾ, ਅੱਧੀ ਰਹਿ ਗਈ। ਗੱਲਾਂ ਜੀਆਂ ਤਾਂ ਤੂੰ ਵੀ ਲੁਕਾਉਣੀ ਹੈ, ਜੇ ਕੋਈ ਗੱਲ ਹੈ ਤਾਂ ਦੱਸ ਦੇ ਭੈਣੇ।
ਨਾ ਨਾ, ਮੈਂ ਕਾਹਨੂੰ ਗੱਲਾਂ ਲੁਕਾਉਣੀ ਆ, ਬਸ ਤੈਨੂੰ ਪਤਾ ਹੀ ਹੈ, ਨਾਲ ਕਿਹੜਾ ਜੀ ਕਰਦਾ ਹੁਣ ਤੈਨੂੰ ਐਂ ਆ ਵੀ ਮੈਂ ਕਾਂਟੇ ਕਿਉਂ ਨਹੀਂ ਪਾਏ ਜਾਂ ਮੈਂ ਚੂੜੀਆਂ ਕਿਉਂ ਨਹੀਂ ਪਾ ਰੱਖੀਆਂ ਪਹਿਲਾਂ ਵਾਂਗੂ। ਤੈਨੂੰ ਦੱਸਿਆ ਤਾਂ ਹੈ ਵੀ ਉਹ ਤਾਂ ਮੈਂ ਬਸ ਊਈਂ ਚੋਰੀ ਦੇ ਡਰ ਤੋਂ ਕੱਢ ਕੇ ਰੱਖਤੀਆਂ।
ਨਸੀਬ ਕੁਰੇ, ਐਂ ਕਰੀ ਜਾਵੇਂਗੀ, ਕਿੱਥੋਂ ਤੇਰੇ ਦਿਨ ਕਟੀਆਂ ਹੋਣਗੀਆਂ ਹੈਂ? ਸਾਰੀ ਉਮਰ ਹੋ ਗਿਆ ਦੋਨੇ ਜੀਆਂ ਨੂੰ ਸੋਨੂੰ ਘੱਟਾ ਢੋਂਦਿਆਂ ਨੂੰ। ਹੋਏ ਪੁੱਤ ਜਵਾਨ, ਪੁੱਤ ਵਿਆਹਾਵਾਂਗੇ, ਬਹਿ ਕੇ ਰੋਟੀਆਂ ਖਾਵਾਂਗੇ ਨੂੰਹਾਂ ਦੇ ਹੱਥਾਂ ਦੀਆਂ ਪੱਕੀਆਂ। ਪਰ ਆਹ ਹਾਲਾਤਾਂ ਦੇ ਦਿਨਾਂ ਦਾ ਤਾਂ ਨਹੀਂ ਪਤਾ ਸੀ ਵੀ ਇਹੋ ਜਿਹੇ ਟਾਈਮ ਆਉਣਗੇ ਤੁਹਾਡੇ ਤੇ।
ਹੋਰ ਤਾਂ ਸਾਰਾ ਕੁਝ ਝੱਲਿਆ ਜਾਂਦਾ ਭੈਣੇ, ਪਰ ਵਿਛੋੜਾ ਨਹੀਂ ਝੱਲਿਆ ਜਾਂਦਾ। ਆਹ ਉਮਰੇ ਤਾਂ ਬੰਦਾ ਇੱਕ ਦੂਜੇ ਨਾਲ ਦੁੱਖ ਸੁੱਖ ਕਰਦਾ, ਇੱਕ ਦੂਜੇ ਕੋਲ ਬਹਿੰਦਾ ਹੈ, ਪਰ ਇਹੀ ਉਮਰ ਸਾਡਾ ਵਿਛੋੜਾ ਪਾਤਾ ਜਵਾਕਾਂ ਨੇ।
ਤਾਂ ਹੀ ਤਾਂ ਮੈਂ ਕਹਿੰਦੀ ਹਾਂ, ਚੱਲ ਜੇ ਇੱਕ ਜਣਾ ਮੁੱਕ ਜਾਂਦਾ ਹੈ, ਜਾਂ ਘਰ ਵਾਲੀ ਜਾਂ ਘਰ ਵਾਲਾ, ਉਹ ਸਬਰ ਆ ਜਾਂਦਾ ਹੈ। ਪਰ ਜਿਉਂਦੇ ਜੀਆਂ ਦਾ ਨਸੀਬ ਕੁਰੇ ਸਬਰ ਨਹੀਂ ਹੁੰਦਾ ਹੈਂ। ਬਸ ਤੂੰ ਮਨ ਹੌਲਾ ਨਾ ਕਰ ਹੈਂ। ਨਾਲੇ ਫਿਰ ਸੋਨੂੰ ਕਿਹੜਾ ਇੱਥੇ ਇਹਨਾਂ ਨੇ ਕੈਦ ਕਰ ਰੱਖਿਆ? ਤੂੰ ਦੁੱਖ ਸੁੱਖ ਕਰਿਆ ਕਰ, ਜਾਇਆ ਕਰ, ਮਾੜਾ ਮੋਟਾ ਕੋਈ ਹਾਲ ਚਾਲ ਪੁੱਛਿਆ ਕਰ।
ਕੰਮ ਧੰਦਾ ਹੀ ਇੰਨਾ ਹੁੰਦਾ, ਜਾਵਾਂ ਕਦੋਂ, ਟਾਈਮ ਹੀ ਨਹੀਂ ਲੱਗਦਾ ਬਸ।
ਕੀ ਕਰਿਆ ਜਾਵੇ, ਚਲੋ ਜਿਵੇਂ ਤੁਹਾਡੇ ਕਰਮਾਂ 'ਚ ਸੀ ਹੈਂ। ਮਨ ਹੌਲਾ ਨਾ ਕਰ ਬਸ ਤੂੰ, ਹੈਂ। ਚੁੱਪ ਕਰ, ਰੋ ਨਾ, ਚੁੱਪ ਕਰ ਨਸੀਬ ਕੁਰੇ, ਰੋ ਨਾ ਕਮਲੀਏ, ਆਏ ਰੋਈ ਜਾਵੇਂਗੀ ਫਿਰ ਕਿਹੜਾ ਇਹ ਤੇਰਾ ਦੁੱਖ ਸਮਝ ਲੈਣਗੇ।
ਮੈਨੂੰ ਤਾਂ ਇਹ ਲੱਗਦਾ ਵੀ ਹੁਣ ਕਰਮਾਂ 'ਚ ਰੋਣਾ ਹੀ ਰਹਿ ਗਿਆ।
ਮੇਰੀ ਗੱਲ ਸੁਣ, ਨੂੰਹਾਂ ਨੇ ਤਾਂ ਤੇਰੀਆਂ ਨੇ ਇਹੋ ਜਿਹੇ ਹੋਣਾ ਹੀ ਹੋਣਾ ਸੀ, ਤੇਰੇ ਤਾਂ ਮੁੰਡੇ ਵੀ ਬੇਲਾਇਕ ਕੇ ਨਿਕਲੇ ਜਿਹੜੇ ਉਹਨਾਂ ਪਿੱਛੇ ਲੱਗਦੇ ਨੇ। ਨਹੀਂ ਤਾਂ ਮਾਂ ਪਿਓ ਦਾ ਦੁੱਖ ਸਮਝਦੇ ਹੁੰਦੇ ਆ। ਪਰ ਕੁੜੀ ਨੇ ਨੀ ਗੇੜਾ ਮਾਰਿਆ?
ਨਾ ਭੈਣੇ, ਗੇੜਾ ਤਾਂ ਨਹੀਂ ਮਾਰਿਆ ਕੁੜੀ ਨੇ। ਖਬਰਾਂ ਉਹਨੂੰ ਵਿਚਾਰੀ ਨੂੰ ਪਤਾ ਵੀ ਹੈ ਕਿ ਨਹੀਂ ਪਤਾ, ਮੈਨੂੰ ਤਾਂ ਫੋਨ ਨੰਬਰ ਹੀ ਨਹੀਂ ਪਤਾ ਉਹਦਾ, ਆਪ ਹੀ ਲਾ ਕੇ ਦਿੰਦੇ ਹੁੰਦੇ ਸੀ ਜਵਾਕ।
ਲੈ, ਇਹਨਾਂ ਨੇ ਕਿਹੜਾ ਦੱਸਣਾ ਹੈ ਵੀ ਅਸੀਂ ਐਂ ਕੁਛ ਕਰਦੇ ਹਾਂ ਆਪਦੇ ਮਾਂ ਪਿਓ ਨਾਲ, ਹੈਂ? ਇਹ ਤਾਂ ਐਂ ਕਹਿਣਗੇ ਬਹੁਤ ਵਧੀਆ ਰਹਿੰਦੇ ਆ, ਹੈਂ।
ਜਾਂ ਲਾਡੀ ਦੇ ਪਿਓ ਨੂੰ ਪਤਾ ਸੀ ਨੰਬਰ, ਕੀ ਪਤਾ ਉਹਨੇ ਫੋਨ ਫੋਨ ਕੀਤਾ ਹੋਵੇ, ਜਾਂ ਉਹਨੂੰ ਪਤਾ ਹੈ ਕਿ ਨਹੀਂ ਪਤਾ, ਮੈਨੂੰ ਕੁਛ ਨਹੀਂ ਪਤਾ ਇਹਦੇ ਬਾਰੇ।
ਕੀ ਕਰੇ ਬਸ, ਬਾਹਲਾ ਹੀ ਮਾੜਾ ਹੋਇਆ ਭੈਣੇ ਤੁਹਾਡੇ ਨਾਲ ਤਾਂ। ਹੈਂ?
ਬਸ ਭੈਣੇ, ਮਾੜੇ ਵਰਗਾ ਮਾੜਾ।
ਚੱਲ ਕੋਈ ਨੀ, ਹੁਣ ਤਾਂ ਦਿਨ ਕਟੀਆਂ ਕਰਨੀਆਂ, ਹੌਸਲਾ ਰੱਖ। ਚੱਲ ਮੈਂ ਜਾਨੀ ਆ।
ਲੈ ਤੂੰ ਬਹਿ ਨਾ, ਮੈਂ ਚਾਹ ਬਣਾਉਣੀ ਆ।
ਨਾ ਬਸ, ਚਾਹ ਨਹੀਂ ਮੈਂ ਪੀਂਦੀ, ਮੈਂ ਫੇਰ ਆਉਂਗੀ। ਚੰਗਾ। ਹਾਂ, ਇੱਕ ਤਾਂ
ਤੂੰ ਮੇਰੀ ਗੱਲ ਸੁਣ, ਤੂੰ ਅੰਦਰ ਆ, ਮੈਂ ਤੈਨੂੰ ਚਾਹ ਬਣਾ ਕੇ ਦਿੰਨੀ ਆ, ਆ ਜਾ ਅੰਦਰ ਚੱਲ।
ਨਹੀਂ, ਚਾਹ ਦੀ ਤਾਂ ਕੀ ਲੋੜ ਸੀ ਨਸੀਬ ਕੁਰੇ।